ਅਦਾਲਤ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈਗਾ ਕਿ ਰਸਤੇ ਖਾਲੀ ਕਰਵਾਏ ਜਾਣ, ਕਿਸਾਨਾਂ ਦਾ ਮੌਲਿਕ ਅਧਿਕਾਰ ਵੀ ਹੈਗਾ ਧਰਨਾ ਪ੍ਰਦਰਸ਼ਨ ਕਰਨ ਦਾ, ਇਹਦੀ ਆਪਾਂ ਚਰਚਾ ਪਹਿਲਾਂ ਵੀ ਕਰਦੇ ਰਹੇ ਹਾਂ, ਪਰ ਅਦਾਲਤ ਦੇ ਵੱਲੋਂ ਜਿਹੜੇ ਹੁਕਮ ਸੁਣਾਏ ਗਏ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ ਕਿਸਾਨ ਆਗੂ?
ਦੇਖੋ ਜੀ, ਬਿਲਕੁਲ ਮਾਨਯੋਗ ਹਾਈ ਕੋਰਟ ਦਾ ਜੋ ਫੈਸਲਾ ਆਇਆ ਹੈ, ਅਸੀਂ ਉਹਨੂੰ ਸਿਰ ਮੱਥੇ ਮੰਨਦੇ ਹਾਂ।
ਜੀ।
ਤੁਸੀਂ ਜਦੋਂ ਤੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਉਦੋਂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਨਾਲ ਜੁੜੇ ਹੋਏ ਹੋ ਤੁਸੀਂ ਔਰ ਸਾਡੀ ਮੁੱਢ ਤੋਂ ਲੈ ਕੇ ਇਹੋ ਹੀ ਸਰਕਾਰ ਦੇ ਨਾਲ ਜਿਹੜਾ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਰਹੇ ਹਾਂ।
ਜੀ, ਅਸੀਂ ਜੇ ਮੰਨ ਵੀ ਲਈਏ ਕਿ ਹਰਿਆਣਾ ਦੀ ਸਰਕਾਰ ਸਰਕਾਰ ਸਿੱਧੇ ਤੌਰ ਤੇ ਜੇ ਅਦਾਲਤੀ ਹੁਕਮ ਆਏ ਨੇ ਉਹਨਾਂ ਨੂੰ ਮੰਨ ਕੇ ਰਸਤਾ ਖਾਲੀ ਵੀ ਕਰ ਦਿੰਦੀ ਹੈ, ਕੀ ਦਿੱਲੀ ਦੀ ਪੁਲਿਸ ਤੁਹਾਨੂੰ ਦਿੱਲੀ ਦੇ ਵਿੱਚ ਦਾਖਲ ਹੋਣ ਦੇ ਦੇਗੀ? ਤੁਹਾਨੂੰ ਲੱਗਦਾ ਇਦਾਂ ਦੇ ਅਸਾਰ ਹੈਗੇ ਨੇ?
ਦੇਖੋ, ਇਹ ਤਾਂ ਸਰਕਾਰ ਤੇ ਜਾਂ ਪ੍ਰਸ਼ਾਸਨ ਦੇ ਉੱਤੇ ਡਿਪੈਂਡ ਹੈ ਨਾ।
ਜੀ।
ਪਹਿਲਾਂ ਤੇਰਾਂ ਮਹੀਨੇ ਅਸੀਂ ਅੰਦੋਲਨ ਦਿੱਲੀ ਦੇ ਵਿੱਚ ਕਰਕੇ ਆਏ ਆ, ਦਿੱਲੀ ਦੇ ਬਾਰਡਰਾਂ ਤੇ ਉਦੋਂ ਵੀ ਕਰਕੇ ਆਏ ਆ।
ਹੂੰ ਤਾਂ ਉਹ ਕਹਿੰਦੇ ਕਿ ਕਿਸਾਨ ਸਾਡੇ ਕੋਲ ਆਉਣਾ, ਅਸੀਂ ਤਾਂ ਹਰੇਕ ਮਸਲੇ ਦੇ ਹੱਲ ਲਈ ਤਿਆਰ ਆ, ਕਿਸਾਨਾਂ ਦਾ ਮਸਲਾ ਉੱਪਰ ਤੱਕ ਰੱਖਣ ਲਈ ਤਿਆਰ ਆ, ਕਿਸਾਨ ਆ ਨਹੀਂ ਰਹੇ, ਗੱਲ ਨਹੀਂ ਕਰ ਰਹੇ ਸਾਡੇ ਨਾਲ।
ਬਿਲਕੁਲ ਜੀ, ਇਹ ਇਹ ਗੱਲਾਂ ਸਰਾਸਰ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣ ਦੀਆਂ।
ਹੂੰ
ਤੁਸੀਂ ਉਹਨਾਂ ਨੂੰ ਪੁੱਛੇ, ਇਹਨਾਂ ਨੇ ਚਾਰ ਮੀਟਿੰਗਾਂ ਕੀਤੀਆਂ ਪਹਿਲਾਂ, ਕਿਹੜੀ ਮੀਟਿੰਗ ਦੇ ਵਿੱਚੋਂ ਕਿਸਾਨ ਗੈਰ ਹਾਜ਼ਰ ਹੋਏ?
ਜੀ, ਹੂੰ
ਅੱਜ ਸੱਦਾ ਦੇਣਗੇ, ਕਦੋਂ ਸੱਦਾ ਦੇ ਰਹੇ ਹੈ, ਕਦੋਂ ਕਿਸਾਨ ਨਾ ਆਉਣਗੇ?
ਜਥੇਬੰਦੀਆਂ ਜਿਹੜੀਆਂ ਇਸ ਵੇਲੇ ਤੁਹਾਡੇ ਨਾਲ ਨਹੀਂ ਖੜੀਆਂ ਹੈਗੀਆਂ, ਉਹ ਸਾਰੀਆਂ ਜਥੇਬੰਦੀਆਂ ਵੀ ਨਾਲ ਸੀਗੀਆਂ, ਤਾਂ ਕੀ ਕੋਸ਼ਿਸ਼ ਤੁਹਾਡੇ ਵੱਲੋਂ ਪਹਿਲ ਕੀਤੀ ਜਾਊਗੀ ਵੀ ਅਸੀਂ ਬਾਕੀ ਜਥੇਬੰਦੀਆਂ ਨੂੰ, ਤੁਸੀਂ ਇਤਰਾਜ਼ ਤਾਂ ਜਤਾ ਦਿੱਤੇ ਕਿ ਉਹਨਾਂ ਨੂੰ ਸਹਿਮਤ ਹੋ ਜਾਣਾ ਚਾਹੀਦਾ, ਪਰ ਤੁਹਾਡੇ ਵੱਲੋਂ ਕੀ ਕੋਸ਼ਿਸ਼ ਕੀਤੀ ਜਾਊਗੀ ਵੀ ਹਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਜਾਵੇ ਵੀ ਆਜੋ ਚੱਲੀਏ?
ਜੀ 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 ਸਾਡੇ ਵੱਲੋਂ ਪਹਿਲਾਂ ਵੀ ਪਹਿਲ ਕਦਮੀਆਂ ਵੀ ਕੀਤੀਆਂ ਗਈਆਂ ਔਰ ਚਾਰਾਜੋਈ ਕੀਤੀ ਗਈ ਹੈ।
ਹੂੰ
ਅਸੀਂ ਫਿਰ ਵੀ ਨਹੀਂ ਇਸ ਗੱਲ ਤੋਂ ਕੋਈ ਮੁਨਕਰ ਹਾਂ ਵੀ ਅਸੀਂ ਉਹਨਾਂ ਨੂੰ ਕੋਈ ਨਾਲ ਲੈ ਕੇ ਨਾ ਚੱਲਣ ਦੇ ਵਿੱਚ ਹੋਈਏ, ਆਉਣ, ਮੰਗਾਂ ਤੇ ਸਹਿਮਤੀ ਦੇਣ।
ਹੂੰ ਹੂੰ
ਜੀ
ਕੀ ਐਮਪੀਆਂ ਨੂੰ ਜਦੋਂ ਤੁਸੀਂ ਮਿਲੇ, ਤੁਹਾਡੇ ਵੱਖ-ਵੱਖ ਧੜੇ ਜਿਹੜੇ ਆ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਐਮਪੀਆਂ ਦੇ ਨਾਲ ਮੁਲਾਕਾਤਾਂ ਕੀਤੀਆਂ, ਉਹਨਾਂ ਦਾ ਰਿਸਪਾਂਸ ਕੀ ਸੀਗਾ ਤੁਹਾਡੇ ਹਿਸਾਬ ਨਾਲ, ਕੀ ਉਹਨਾਂ ਦੇ ਵੱਲੋਂ ਪ੍ਰਤੀਕਰਮ ਕੀ ਆਇਆ?
ਜੀ ਜੀ ਰਿਸਪੌਂਸ ਜਿਹੜੇ ਸਾਰੇ ਹੀ ਐਮਪੀ ਨੇ, ਜਿਨ੍ਹਾਂ ਨੂੰ ਕੋਈ ਕਿਤੇ ਇਲੈਕਸ਼ਨ ਦੇ ਵਿੱਚ ਡਿਊਟੀ ਹੈ ਜਾਂ ਕਿਸੇ ਤੇ ਕੋਈ ਰੁਝੇਵੇਂ ਸੀ, ਉਹ ਜ਼ਰੂਰ ਕਿਤੇ ਨਾ ਕਿਤੇ ਹੋ ਸਕਦਾ ਵੀ ਉਹ ਮੰਗ ਪੱਤਰ ਨਾ ਲੈ ਸਕੇ ਹੁਣ ਸਾਡਾ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, news only ਦੇਖ ਰਹੇ ਹੋ ਤੁਸੀਂ। ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਸਵਾਲ ਜਵਾਬ ਲੈ ਕੇ ਹਾਜ਼ਰ ਹਾਂ। ਦੋਸਤੋ, ਕਿਸਾਨ ਲੰਮੇ ਸਮੇਂ ਤੋਂ ਦਿੱਲੀ ਦੀਆਂ ਸਰਹੱਦਾਂ ਵੱਲਾਂ ਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਦਿੱਲੀ ਜਾ ਕੇ ਆਪਣੀ ਆਵਾਜ਼ ਕੇਂਦਰ ਦੀ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜਿਸ ਤਰੀਕੇ ਨਾਲ ਉਹਨਾਂ ਨੂੰ ਪਿਛਲੇ ਲੰਮੇ ਸਮੇਂ ਤੋਂ ਹਰਿਆਣਾ ਦੀ ਸਰਕਾਰ ਨੇ ਵੱਡੇ ਵੱਡੇ ਬੈਰੀਕੇਡ ਲਗਾ ਕੇ, ਵੱਡੀਆਂ ਵੱਡੀਆਂ ਸੜਕਾਂ ਦੇ ਉੱਪਰ ਨੀਹਾਂ ਭਰ ਕੇ, ਅਸੀਂ ਕਹਿ ਸਕਦੇ ਕਿੱਲਾਂ ਲਗਾ ਕੇ ਜਾਂ ਉੱਥੇ ਕੰਕਰੀਟ ਦੇ ਬੈਰੀਕੇਡ ਬਣਾ ਕੇ ਟਿੱਪਰ ਖੜੇ ਕਰਕੇ, ਤਾਂ ਜਿਸ ਤਰੀਕੇ ਨਾਲ ਉੱਥੇ ਸਾਜੋ ਸਮਾਨ ਲਗਾ ਕੇ ਪੂਰਾ ਅਥਰੂ ਗੈਸ ਦੇ ਗੋਲਿਆਂ ਨਾਲ ਬਹੁਤ ਸਾਰੀਆਂ ਚੀਜ਼ਾਂ, ਇੱਥੋਂ ਤੱਕ ਕਿ ਰਬੜ ਦੀਆਂ ਗੋਲੀਆਂ, ਪੈਲਟ ਗੰਨਾਂ ਦੇ ਨਾਲ ਤੇ ਨਾਲ ਦੀ ਨਾਲ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ, ਜਿਹਦੇ ਦੌਰਾਨ ਸ਼ੁਭਕਰਨ ਦੀ ਜਾਨ ਵੀ ਗਈ ਹੈਗੀ ਹੈ। ਤਾਂ ਇਹ ਜਿਹੜਾ ਮਾਹੌਲ ਸੀਗਾ, ਇਸ ਮਾਹੌਲ ਦੇ ਦਰਮਿਆਨ ਹੁਣ ਲੰਮਾ ਸਮਾਂ ਕਿਸਾਨਾਂ ਨੂੰ ਡਟਿਆਂ ਨੂੰ ਹੋ ਗਿਆ। ਬੇਸ਼ੱਕ ਲੋਕ ਸਭਾ ਦੀਆਂ ਚੋਣਾਂ ਵੀ ਲੰਘ ਗਈਆਂ, ਸਾਰਾ ਕੁਝ ਹੋ ਗਿਆ, ਪਰ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਕਿਸਾਨ ਅੱਗੇ ਜਾ ਸਕਣ। ਤਾਂ ਅੱਜ ਅਦਾਲਤ ਦੇ ਵੱਲੋਂ ਹੁਕਮ ਸੁਣਾਏ ਗਏ, ਕਹਿੰਦੇ ਕਿ ਇਹ ਰਸਤਾ ਕਿਉਂ ਰੋਕਿਆ ਗਿਆ ਹੈਗਾ, ਹਫ਼ਤੇ ਦੇ ਅੰਦਰ ਖਾਲੀ ਕਰਵਾਇਆ ਜਾਵੇ। ਤਾਂ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਜਾਂਦੀ ਹੈ ਚੀਜ਼ ਜਾਂ ਫਿਰ ਸਰਕਾਰ ਦੇ ਹੱਕ ਦੇ ਵਿੱਚ ਜਾਂਦੀ ਹੈ, ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਸਾਡੇ ਨਾਲ ਉਚੇਚੇ ਤੌਰ ਤੇ ਕਿਸਾਨ ਆਗੂ ਇੰਦਰਜੀਤ ਸਿੰਘ ਘਣੀਆ ਜੁੜੇ ਨੇ। ਅਸੀਂ ਰਾਬਤਾ ਕਰ ਰਹੇ ਸੀਗੇ ਕਿ ਤੁਹਾਡੇ ਤੱਕ ਵੀਡੀਓ ਦੇ ਜ਼ਰੀਏ ਜੋੜ ਸਕੀਏ, ਪਰ ਖਨੌਰੀ ਬਾਰਡਰ ਤੇ ਕਹਿੰਦੇ ਕਿ ਇੰਟਰਨੈਟ ਦੀ ਵੀ ਸਮੱਸਿਆ ਹੈਗੀ, ਇਸ ਕਰਕੇ ਅਸੀਂ ਫੋਨ ਦੇ ਜ਼ਰੀਏ ਉਹਨਾਂ ਦੇ ਨਾਲ ਰਾਬਤਾ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਕਤ ਹਾਲਾਤ ਕੀ ਨੇ ਤੇ ਅਦਾਲਤੀ ਫੈਸਲੇ ਨੂੰ ਜਿਹੜਾ ਹੁਕਮ ਸੁਣਾਏ ਗਏ ਨੇ ਅਦਾਲਤ ਦੇ ਵੱਲੋਂ, ਇਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ। ਇੰਦਰਜੀਤ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਹਰਦੀਪ ਜੀ, ਸਤਿ ਸ੍ਰੀ ਅਕਾਲ ਜੀ।
ਇੰਦਰਜੀਤ ਜੀ, ਜੇ ਅਸੀਂ ਇਸ ਮੌਕੇ ਤੇ ਇਹ ਜਿਹੜਾ ਅਦਾਲਤ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਹੈਗਾ ਕਿ ਰਸਤੇ ਖਾਲੀ ਕਰਵਾਏ ਜਾਣ, ਕਿਸਾਨਾਂ ਦਾ ਮੌਲਿਕ ਅਧਿਕਾਰ ਵੀ ਹੈਗਾ ਧਰਨਾ ਪ੍ਰਦਰਸ਼ਨ ਕਰਨ ਦਾ, ਇਹਦੀ ਆਪਾਂ ਚਰਚਾ ਪਹਿਲਾਂ ਵੀ ਕਰਦੇ ਰਹੇ ਹਾਂ, ਪਰ ਅਦਾਲਤ ਦੇ ਵੱਲੋਂ ਜਿਹੜੇ ਹੁਕਮ ਸੁਣਾਏ ਗਏ ਨੇ ਇਹਨਾਂ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ ਕਿਸਾਨ ਆਗੂ?
ਦੇਖੋ ਜੀ, ਬਿਲਕੁਲ ਮਾਨਯੋਗ ਹਾਈ ਕੋਰਟ ਦਾ ਜੋ ਫੈਸਲਾ ਆਇਆ ਹੈ, ਅਸੀਂ ਉਹਨੂੰ ਸਿਰ ਮੱਥੇ ਮੰਨਦੇ ਹਾਂ।
ਜੀ।
ਤੁਸੀਂ ਜਦੋਂ ਤੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਉਦੋਂ ਤੋਂ ਲੈ ਕੇ ਕਿਸਾਨ ਅੰਦੋਲਨ ਦੇ ਨਾਲ ਜੁੜੇ ਹੋਏ ਹੋ ਤੁਸੀਂ ਔਰ ਸਾਡੀ ਮੁੱਢ ਤੋਂ ਲੈ ਕੇ ਇਹੋ ਹੀ ਸਰਕਾਰ ਦੇ ਨਾਲ ਜਿਹੜਾ ਅਸੀਂ ਸਰਕਾਰ ਤੋਂ ਜਵਾਬ ਮੰਗਦੇ ਰਹੇ ਹਾਂ ਕਿ ਅਸੀਂ ਆਪਦੀ ਰਾਜਧਾਨੀ ਦੇ ਵੱਲ ਪੀਸਫੁਲੀ ਸ਼ਾਂਤਮਈ ਪ੍ਰੋਟੈਸਟ ਕਰਨ ਲਈ ਆਪਦੀਆਂ ਹੱਕੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਜਾ ਰਹੇ ਹਾਂ, ਤੇ ਕੀ ਗੱਲ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਜਾਣ ਦਾ ਕੋਈ ਅਧਿਕਾਰ ਨਹੀਂ ਹੈਗਾ ਜਾਂ ਅਸੀਂ ਦੇਸ਼ ਦੇ ਨਾਗਰਿਕ ਨਹੀਂ ਹਾਂ?
ਜੀ। ਹੂੰ ਜੀ। ਹੂੰ
ਸੋ ਅਸੀਂ ਤਾਂ ਤੇਰਾਂ ਫਰਵਰੀ ਤੋਂ ਲੈ ਕੇ ਜਦੋਜਹਿਦ ਕਰ ਰਹੇ ਸੀ। ਇਹ ਅੱਜ ਮਾਨਯੋਗ ਕੋਰਟ ਨੇ ਜੇਕਰ ਫੈਸਲਾ ਦਿੱਤਾ ਇਹ, ਤਾਂ ਇਹ ਅਸੀਂ ਕਹਾਂਗੇ ਵੀ ਕਿਸਾਨ ਪੱਖੀ ਫੈਸਲਾ ਹੈ ਕਿ ਅਸੀਂ ਤਾਂ ਰਸਤਾ ਜਿਹੜਾ ਸਰਕਾਰ ਦਾ ਰੋਕਿਆ ਹੋਇਆ ਸੀ ਉਹਨੂੰ ਖੋਲ੍ਹਣ ਲਈ ਜੇਕਰ ਕੋਰਟ ਨੇ ਅਜਿਹਾ ਫੈਸਲਾ ਦਿੱਤਾ ਹੈ ਤਾਂ ਅਸੀਂ ਇਹ ਕਹਾਂਗੇ ਕਿ ਇਹ ਕਿਸਾਨ ਦੇ ਹੱਕ ਦੇ ਵਿੱਚ ਫੈਸਲਾ ਹੈ।
ਜੀ। ਤੇ ਜੇ ਅਸੀਂ ਇੰਦਰਜੀਤ ਜੀ ਸਮਝਣ ਦੀ ਕੋਸ਼ਿਸ਼ ਕਰੀਏ, ਇਸ ਵੇਲੇ ਆਪਸ ਦੇ ਵਿੱਚ ਕਿਸਾਨ ਸਿਰ ਜੋੜ ਕੇ ਬੈਠ ਰਹੇ ਹੋਣੇ ਆ, ਕੀ ਚਰਚਾ ਕੀ ਚੱਲ ਰਹੀ ਹੈ ਇਸ ਵੇਲੇ? ਕਿਉਂਕਿ ਤੁਸੀਂ ਖਨੌਰੀ ਬਾਰਡਰ ਤੇ ਹੋ, ਕੀ ਚਰਚਾ ਚੱਲ ਰਹੀ ਹੈ ਇਸ ਵੇਲੇ ਕਿਸਾਨਾਂ ਦੇ ਵਿੱਚ? ਕੀ ਕਰਨਾ ਹੈਗਾ ਹੁਣ ਅਗਲਾ, ਕੀ ਪ੍ਰਬੰਧ ਹੈਗਾ, ਕੀ ਪਲਾਨ ਹੈਗਾ ਅਗਲਾ?
ਇਹ ਚਰਚਾ ਇਹੋ ਹੀ ਹੈ, ਅਸੀਂ ਤਾਂ ਵੇਖੋ ਆਪਦੀਆਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਸਰਕਾਰ ਮੰਨ ਚੁੱਕੀ ਹੈ ਕਿ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਗੱਲ ਹੈ, ਸਰਕਾਰ ਪਹਿਲੇ ਅੰਦੋਲਨ ਦੇ ਵਿੱਚ ਮੰਨੀ ਹੋਈ ਹੈ।
ਹੂੰ ਜੀ ਹੂੰ
ਉਹਨਾਂ ਨੇ ਇਹ ਸਾਨੂੰ ਵਿਸ਼ਵਾਸ ਦਿਵਾਇਆ ਸੀ, ਅਸੀਂ ਕਮੇਟੀ ਦਾ ਗਠਨ ਕਰਕੇ ਜਲਦੀ ਇਹਦੇ ਤੇ ਕਾਨੂੰਨ ਹੈ ਜਿਹੜਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇਵਾਂਗੇ।
ਜੀ।
ਔਰ ਇਹਨਾਂ ਸਾਰੀਆਂ ਹੀ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਜਾਇਜ਼ ਮੰਗਾਂ, ਇਹਨਾਂ ਨੂੰ ਸਰਕਾਰ ਮੰਨ ਮੰਨ ਚੁੱਕੀ ਹੈ ਵੀ ਜਾਇਜ਼ ਨੇ, ਤਾਂ ਫਿਰ ਇਹਨਾਂ ਨੂੰ ਮਨਵਾਉਣ ਲਈ ਅਸੀਂ ਵਚਨਬੱਧ ਹਾਂ। ਅਸੀਂ ਪੀਸਫੁਲੀ ਇੱਥੇ ਬੈਠੇ ਹਾਂ। ਜੇਕਰ ਮਾਨਯੋਗ ਕੋਰਟ ਨੇ ਕੋਈ ਰਸਤਾ ਖੋਲ੍ਹਣ ਦੀ ਗੱਲ ਕਹੀ ਹੈ, ਰਸਤਾ ਖੋਲ੍ਹਣਗੇ, ਤਾਂ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾ ਕੇ ਆਪਦਾ ਪ੍ਰੋਟੈਸਟ ਹੈ ਜਿਹੜਾ ਉਹ ਸ਼ਾਂਤਮਈ ਕਰਾਂਗੇ। ਔਰ ਜਦੋਂ ਤੱਕ ਸਾਡੀਆਂ ਇਹ ਕਿਸਾਨਾਂ ਦੀਆਂ ਹੱਕੀ ਮੰਗਾਂ ਮੰਨੀਆਂ ਹੋਈਆਂ ਉਹਨੂੰ ਸਰਕਾਰ ਲਾਗੂ ਨਹੀਂ ਕਰਦੀ, ਉਦੋਂ ਤੱਕ ਅੰਦੋਲਨ ਸਾਡਾ ਜਾਰੀ ਰਹੂ।
ਹੂੰ ਇਹ ਮੈਂ ਸਰਵਣ ਸਿੰਘ ਪੰਧੇਰ ਹੁਣਾਂ ਦੀ ਵੀ ਗੱਲ ਸੁਣ ਰਿਹਾ ਸੀਗਾ, ਜਗਜੀਤ ਸਿੰਘ ਡੱਲੇਵਾਲ ਵੀ ਲਗਾਤਾਰ ਐਕਟਿਵ ਹੈਗੇ ਨੇ ਮਸਲੇ ਨੂੰ ਲੈ ਕੇ। ਇਸ ਵਕਤ ਕਿਸਾਨਾਂ ਨੇ ਕੋਈ ਬੈਠਕ ਵੀ ਸੱਦੀ ਹੋਈ ਹੈ ਜਿਸ ਬੈਠਕ ਦੇ ਦਰਮਿਆਨ ਹੁਣ ਵਿਚਾਰ ਕੀਤਾ ਜਾਊਗਾ ਕਿ ਅੱਗੇ ਕੀ ਕਰਨਾ ਹੈਗਾ?
ਜੀ ਜੀ ਹਾਂ ਬਿਲਕੁਲ, ਮੀਡੀਆ ਦੇ ਤੁਹਾਡੇ ਰਾਹੀਂ ਜਿੰਨੀ ਕੁ ਜਾਣਕਾਰੀ ਉਹ ਆਈ ਹੈ, ਜਦੋਂ ਸਾਡੇ ਕੋਲੇ ਕੋਰਟ ਦੇ ਹੁਕਮ ਲਿਖਤੀ ਰੂਪ ਦੇ ਵਿੱਚ ਆ ਜਾਣਗੇ, ਅਸੀਂ ਤੁਰੰਤ ਇਹਦੇ ਤੇ ਜਲਦੀ ਤੋਂ ਜਲਦੀ ਇਹਨੂੰ ਸੋਚ ਕੇ ਸਮਝ ਕੇ ਤੇ ਅਸੀਂ ਬੈਠਕ ਕਰਾਂਗੇ ਔਰ ਪ੍ਰੈਸ ਕਾਨਫਰੰਸ ਕਰਕੇ ਵੀ ਜਿਹੜਾ ਹੈਗਾ ਸਾਰਾ ਪੱਖ ਹੈ ਜਿਹੜਾ ਉਹ ਸਪਸ਼ਟ ਕਰਾਂਗੇ।
ਜੀ। ਹੂੰ ਜੀ ਹੂੰ ਇੱਕ ਬੜੀ ਅਹਿਮ ਚੀਜ਼ ਆ, ਇਸ ਵਕਤ ਤੁਸੀਂ ਖਨੌਰੀ ਬਾਰਡਰ ਤੇ ਬੈਠੇ ਹੋ, ਕੀ ਹਾਲਾਤ ਕੀ ਨੇ ਖਨੌਰੀ ਬਾਰਡਰ ਦੇ, ਕਿਸ ਤਰੀਕੇ ਨਾਲ? ਕਿਉਂਕਿ ਜਦੋਂ ਅਸੀਂ ਸ਼ੁਭਕਰਨ ਦੀ ਘਟਨਾ ਦਾ ਜ਼ਿਕਰ ਕਰਦੇ ਹਾਂ, ਉਹ ਸਾਰਾ ਵਾਕਿਆ ਵੀ ਤੁਹਾਡੇ ਵਾਲੇ ਪਾਸੇ ਹੀ ਵਾਪਰਿਆ ਸੀਗਾ। ਕਿਸ ਤਰੀਕੇ ਨਾਲ ਉਸ ਵੇਲੇ ਉਗਰ ਹੋਇਆ ਸੀਗਾ ਪ੍ਰਸ਼ਾਸਨ, ਕਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਕਿਸ ਤਰੀਕੇ ਨਾਲ ਅੱਗੇ ਆਣ ਕੇ ਬਹੁਤ ਸਾਰੇ ਕਿਸਾਨਾਂ ਦੇ ਟਰੈਕਟਰ ਸੀਗੇ ਜਾਂ ਹੋਰ ਸਮਾਨ, ਸਾਜੋ ਸਮਾਨ ਜਿਹੜਾ ਉੱਥੇ ਪਿਆ ਸੀਗਾ ਸੜਕ ਤੇ, ਉਹਦਾ ਨੁਕਸਾਨ ਵੀ ਕੀਤਾ ਗਿਆ ਸੀ, ਵੱਡੇ ਪੱਧਰ ਤੇ ਐਕਸ਼ਨ ਕੀਤਾ ਸੀ ਪ੍ਰਸ਼ਾਸਨ ਨੇ।
ਜੀ
ਇਸ ਵਕਤ ਹਾਲਾਤ ਕੀ ਨੇ ਖਨੌਰੀ ਬਾਰਡਰ ਦੇ?
ਨਹੀਂ, ਇਸ ਵਕਤ ਹਾਲਾਤ ਆ ਜਿਹੜੇ ਉਹ ਬਿਲਕੁਲ ਸ਼ਾਂਤਮਈ। ਅਸੀਂ ਪਹਿਲਾਂ ਮੁੱਢ ਤੋਂ ਹੀ ਸ਼ਾਂਤੀ ਦੇ ਨਾਲ ਬੈਠੇ ਹਾਂ, ਸ਼ਾਂਤਮਈ ਅੱਜ ਵੀ ਬੈਠੇ ਹਾਂ ਤੇ ਪਹਿਲਾਂ ਪਹਿਲਾਂ ਤੋਂ ਹੀ ਬੈਠੇ ਹਾਂ।
ਜੀ ਜੀ
ਜੇਕਰ ਸਰਕਾਰ ਜਿਹੜੇ ਹਾਲਾਤ ਪਹਿਲਾਂ ਬਣਾਏ ਸੀ ਉਹ ਸਰਕਾਰ ਦੁਆਰਾ ਹੀ ਬਣਾਏ ਗਏ ਸੀ। ਇਸ ਟਾਈਮ ਤੇ ਅਸੀਂ ਬਿਲਕੁਲ ਸ਼ਾਂਤਮਈ ਬੈਠੇ ਹਾਂ, ਕੋਈ ਸਾਡੇ ਵਿੱਚ ਕੋਈ ਅਜਿਹੀ ਮਤਲਬ ਕਿ ਵੀ ਜੇ ਕਹੀਏ ਤਾਂ ਕੋਈ ਤਲਖੀ ਨਹੀਂ ਹੈਗੀ ਕਿਸੇ ਗੱਲੋਂ। ਸ਼ਾਂਤਮਈ ਪ੍ਰੋਟੈਸਟ ਸਾਡਾ ਚੱਲ ਰਿਹਾ ਹੈ, ਪ੍ਰੋਟੈਸਟ ਹੀ ਸਾਡਾ ਇੱਥੇ ਚੱਲ ਰਿਹਾ। ਜੇਕਰ ਇੱਥੇ ਮਾਨਯੋਗ ਕੋਰਟ ਦੇ ਕੋਈ ਹੁਕਮ ਆਉਣਗੇ, ਅੱਗੇ ਰਾਜਧਾਨੀ ਚ ਆਪਦੀ ਜਾਵਾਂਗੇ, ਉੱਥੇ ਵੀ ਸ਼ਾਂਤਮਈ ਜਿਹੜਾ ਮਾਹੌਲ ਰੱਖਾਂਗੇ। ਇੱਥੇ ਸਾਡਾ ਮਾਹੌਲ ਹੈ ਜਿਹੜਾ ਬਿਲਕੁਲ ਸ਼ਾਂਤਮਈ ਚੱਲ ਰਿਹਾ।
ਇਹ ਇੱਕ ਬੜੀ ਅਹਿਮ ਚੀਜ਼ ਆ, ਜਿਸ ਤਰੀਕੇ ਨਾਲ ਅਸੀਂ ਜਦੋਂ ਤੁਸੀਂ ਇਧਰੋਂ ਕੂਚ ਕੀਤੀ ਸੀ ਨਾ ਇੰਦਰਜੀਤ ਜੀ, ਉਦੋਂ ਸਰਕਾਰ ਨੇ ਇੱਥੇ ਹਰਿਆਣਾ ਦੀ ਸਰਕਾਰ ਨੇ ਤਾਂ ਬਾਰਡਰ ਲਾਏ ਲਾਏ ਸੀਗੇ, ਉੱਥੇ ਦਿੱਲੀ ਦੇ ਵਿੱਚ ਵੀ ਪੁਲਿਸ ਪ੍ਰਸ਼ਾਸਨ ਨੇ ਪੁਖਤਾ ਇੰਤਜ਼ਾਮ ਕਰ ਦਿੱਤੇ ਸੀ ਕਿ ਕਿਤੇ ਦਿੱਲੀ ਦੇ ਵਿੱਚ ਨਾ ਵੜ ਜਾਣ ਕਿਸਾਨ। ਤਾਂ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਇੱਥੋਂ ਹੁਣ ਜੇ ਅਦਾਲਤ ਨੇ ਹੁਕਮ ਦੇ ਦਿੱਤੇ ਨੇ ਵੀ ਇਹ ਰਸਤਾ ਖਾਲੀ ਕਰਵਾਇਆ ਜਾਵੇ, ਅਸੀਂ ਜੇ ਮੰਨ ਵੀ ਲਈਏ ਕਿ ਹਰਿਆਣਾ ਦੀ ਸਰਕਾਰ ਸਰਕਾਰ ਸਿੱਧੇ ਤੌਰ ਤੇ ਜੇ ਅਦਾਲਤੀ ਹੁਕਮ ਆਏ ਨੇ ਉਹਨਾਂ ਨੂੰ ਮੰਨ ਕੇ ਰਸਤਾ ਖਾਲੀ ਵੀ ਕਰ ਦਿੰਦੀ ਹੈ, ਕੀ ਦਿੱਲੀ ਦੀ ਪੁਲਿਸ ਤੁਹਾਨੂੰ ਦਿੱਲੀ ਦੇ ਵਿੱਚ ਦਾਖਲ ਹੋਣ ਦੇ ਦੇਗੀ?
ਜੀ
ਤੁਹਾਨੂੰ ਲੱਗਦਾ ਇਦਾਂ ਦੇ ਅਸਾਰ ਹੈਗੇ ਨੇ?
ਦੇਖੋ, ਇਹ ਤਾਂ ਸਰਕਾਰ ਤੇ ਜਾਂ ਪ੍ਰਸ਼ਾਸਨ ਦੇ ਉੱਤੇ ਡਿਪੈਂਡ ਹੈ ਨਾ।
ਜੀ।
ਪਹਿਲਾਂ ਤੇਰਾਂ ਮਹੀਨੇ ਅਸੀਂ ਅੰਦੋਲਨ ਦਿੱਲੀ ਦੇ ਵਿੱਚ ਕਰਕੇ ਆਏ ਆ, ਦਿੱਲੀ ਦੇ ਬਾਰਡਰਾਂ ਤੇ ਉਦੋਂ ਵੀ ਕਰਕੇ ਆਏ ਆ।
ਹੂੰ।
ਉਹ ਤੁਸੀਂ ਸਾਰਾ ਮੀਡੀਆ ਤੁਸੀਂ ਜਾਣਦੇ ਹੋ ਕਿਸ ਤਰ੍ਹਾਂ ਤੇਰਾਂ ਮਹੀਨੇ ਉੱਥੇ ਅਸੀਂ ਬਿਤਾਏ।
ਜੀ।
ਜਿਹੜੇ ਲੋਕ ਸਾਡੇ ਪੜੋਸੀ ਲੋਕ ਸੀ, ਉੱਥੇ ਰਹਿਣ ਵਾਲੇ ਲੋਕ ਸੀ, ਜਦੋਂ ਅਸੀਂ ਅੰਦੋਲਨ ਨੂੰ ਸਮਾਪਤ ਕਰਕੇ ਵਾਪਸ ਆਏ, ਉਹ ਸਾਰੀਆਂ ਤੁਹਾਡੇ ਕੋਲੇ ਵੀਡੀਓਜ਼ ਦੇ ਰਾਹੀਂ ਤਸਵੀਰਾਂ ਨੇ ਤੁਹਾਡੇ ਕੋਲੇ, ਕਿਸ ਤਰ੍ਹਾਂ ਲੋਕਾਂ ਨੇ ਇੱਕ ਸਾਡਾ ਆਪਣੇ ਤੋਂ ਵਿਛੋੜਾ ਸਮਝਿਆ ਵੀ ਤੁਸੀਂ ਗਏ ਤਾਂ ਸਾਡਾ ਜਿਹੜਾ ਇਹ ਤੋਂ ਬਾਅਦ ਦਾ ਜਿਹੜਾ ਸਮਾਂ ਉਹ ਕਿਵੇਂ ਬੀਤੂਗਾ।
ਜੀ। ਹੂੰ।
ਅਸੀਂ ਬਿਲਕੁਲ ਅੱਗੇ ਸ਼ਾਂਤਮਈ ਇੱਥੋਂ ਤੱਕ ਆਏ ਹਾਂ ਤੇ ਆਪਦੇ ਸ਼ਾਂਤਮਈ ਪ੍ਰੋਟੈਸਟ ਨੂੰ ਅੱਗੇ ਲੈ ਕੇ ਜਾਵਾਂਗੇ।
ਜੀ।
ਅੱਗੇ ਜੇਕਰ ਕੋਈ ਪ੍ਰਸ਼ਾਸਨ ਦਾ, ਕੋਈ ਸਰਕਾਰ ਦਾ ਕਿਹੋ ਜਿਹਾ ਰੁਖ ਅਖਤਿਆਰ ਕਰਨਾ ਹੈ, ਅੱਗੇ ਸਰਕਾਰ ਨੇ ਕਿੱਡਾ ਕਹਿਰ ਢਾਇਆ ਹੈ, ਜੇ ਕੋਈ ਅੱਗੇ ਕਹਿਰ ਢਾਉਣ ਦੀ ਗੱਲ ਕਰੂਗੀ ਤਾਂ ਉਹਦੇ 'ਚ ਜ਼ਿੰਮੇਵਾਰੀ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਹੈ। ਲੇਕਿਨ ਸਾਡੇ ਵੱਲੋਂ ਅਸੀਂ ਤਾਂ ਆਪਦਾ ਅੰਦੋਲਨ ਕਰਨਾ ਇੱਥੇ ਕਰ ਰਹੇ ਹਾਂ।
ਹੂੰ।
ਜੇਕਰ ਇੱਥੇ ਦਾ ਸਾਨੂੰ ਕੋਈ ਰਸਤਾ ਖੁੱਲਦਾ ਤਾਂ ਅਸੀਂ ਅੱਗੇ ਆਪਦੀ ਰਾਜਧਾਨੀ ਹੈ ਸਾਡੀ, ਉਹ ਕੀ ਗੱਲ ਸਾਨੂੰ ਕੋਈ ਉੱਥੇ ਅਧਿਕਾਰ ਨਹੀਂ ਹੈ? ਜਾਂ ਅਸੀਂ, ਮੈਂ ਪਹਿਲਾਂ ਗੱਲ ਕੀਤੀ ਸੀ, ਦੇਸ਼ ਦੇ ਨਾਗਰਿਕ ਨਹੀਂ ਹਾਂ?
ਹੂੰ। ਹੂੰ।
ਜੇ ਉੱਥੇ ਜਾ ਕੇ ਸਾਨੂੰ ਆਪਦੀ ਰਾਜਧਾਨੀ ਦੇ ਵਿੱਚ ਕਿਉਂ ਨਹੀਂ ਸਾਨੂੰ ਅਧਿਕਾਰ?
ਹੂੰ।
ਤਾਂ ਅਸੀਂ ਬਿਲਕੁਲ ਜਿਹੜੇ ਹਾਂ ਵਚਨਬੱਧ ਹਾਂ ਅਤੇ ਅੱਗੇ ਜਾਵਾਂਗੇ। ਅੱਗੇ ਜਿਹੜਾ ਉਹ ਤਾਂ ਪ੍ਰਸ਼ਾਸਨ ਤੇ ਹੈ ਨਾ, ਉਹ ਤਾਂ ਪੁਲਿਸ ਤੇ ਹੈ ਨਾ, ਕੀ ਰੁਖ ਅਖਤਿਆਰ ਕਰਨਾ ਉਹਨਾਂ ਨੇ, ਉਹ ਤਾਂ ਸਮੇਂ ਦੀ ਗੱਲ।
ਜੀ। ਵੈਸੇ ਕਿਸਾਨਾਂ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਜੇ ਸਰਕਾਰ ਉੱਥੇ ਕਹਿ ਦਿੰਦੀ ਹੈ ਵੀ ਤੁਹਾਨੂੰ ਚਲੋ ਇੱਕ ਥਾਂ ਦੇ ਦਿੰਦੇ, ਤੁਸੀਂ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਕਰਨਾ ਕਰ ਲਓ ਤੇ ਤੁਹਾਡੇ ਨੁਮਾਇੰਦੇ ਜਿਹੜੇ ਨੇ ਉਹਨਾਂ ਦੇ ਨਾਲ ਬੈਠਕਾਂ ਚੱਲਦੀਆਂ ਰਹਿਣਗੀਆਂ, ਕੋਈ ਇਦਾਂ ਦਾ ਆਪਸ 'ਚ ਚਰਚਾ ਚੱਲ ਰਹੀ ਹੈ ਜੇ ਸਰਕਾਰ ਕੋਈ ਤੁਹਾਨੂੰ ਥਾਂ ਮੁਕੱਰਰ ਕਰ ਦਿੰਦੀ ਵੀ ਤੁਸੀਂ ਇਸ ਥਾਂ ਤੇ ਜਾ ਕੇ ਧਰਨਾ ਦੇ ਸਕਦੇ ਹੋ?
ਬਿਲਕੁਲ ਸਾਡੇ ਵਿੱਚ ਸਾਡੇ ਵਿੱਚ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂ ਬਿਲਕੁਲ ਸਾਡੇ ਵਿੱਚ ਇਹ ਚਰਚਾ ਚੱਲ ਰਹੀ ਹੈ ਵੀ ਅਸੀਂ ਤਾਂ ਉਹਦੇ ਤੋਂ ਕਹਿ ਰਹੇ ਹਾਂ ਵੀ ਸਾਨੂੰ ਜਗ੍ਹਾ ਦਿਓ ਉੱਥੇ ਦਿੱਲੀ ਦੇ ਵਿੱਚ, ਸਾਡੀ ਰਾਜਧਾਨੀ ਦੇ ਵਿੱਚ, ਜਿੱਥੇ ਅਸੀਂ ਆਪਦਾ ਪ੍ਰਭਾਵਸ਼ਾਲੀ ਪ੍ਰੋਟੈਸਟ ਕਰ ਸਕੀਏ।
ਹੂੰ। ਜੀ।
ਇਹ ਨਹੀਂ ਹੁੰਦਾਗਾ ਵੀ ਕੋਈ ਅਜਿਹੀ ਜਗ੍ਹਾ ਸੌਂਪ ਦਿਓ ਜਿੱਥੇ ਕੋਈ ਨਾ ਕਿਸਾਨ ਦੀ ਆਵਾਜ਼ ਜਾਵੇ, ਨਾ ਜਿੱਥੇ ਕਿਸਾਨ ਨੇ ਉੱਥੇ ਆਪਦਾ ਜੀਵਨ ਬਸਰ ਕਰਨਾ ਹੈ, ਉਹਨੂੰ ਪੌਣ ਪਾਣੀ ਦੀ ਲੋੜ ਆ, ਉਹ ਨਾ ਹੋਵੇ, ਉਹੋ ਜਿਹੀ ਜਗ੍ਹਾ ਨਹੀਂ।
ਹੂੰ।
ਪਰ ਅਸੀਂ ਤਾਂ ਅੱਜ ਵੀ ਉਸ ਗੱਲ ਤੇ ਚਰਚਾ ਕਰ ਰਹੇ ਹਾਂ, ਮੁੱਢ ਤੋਂ ਹੀ ਕਰ ਰਹੇ ਹਾਂ, ਸਾਨੂੰ ਜਗ੍ਹਾ ਦਿੱਤੀ ਜਾਵੇ ਦਿੱਲੀ ਦੇ ਵਿੱਚ ਜਾ ਕੇ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਆਪਦੀ ਗੱਲ ਰੱਖ ਸਕੀਏ।
ਹੂੰ। ਕਣੀਆ ਸਾਹਿਬ, ਇੱਕ ਬੜੀ ਸਮਝਣ ਵਾਲੀ ਚੀਜ਼ ਆ ਕਿ ਜਦੋਂ ਭਾਜਪਾ ਦੇ ਆਗੂਆਂ ਦੀਆਂ ਸਟੇਟਮੈਂਟਾਂ ਸੁਣਦੇ ਆ ਨਾ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਧਿਆਨ ਦੇ ਨਾਲ ਸੁਣੀਆਂ ਹੋਣੀਆਂ, ਸੁਨੀਲ ਜਾਖੜ ਇਹ ਕਹਿੰਦੇ ਨਜ਼ਰ ਆਏ ਕਿ ਕੇਂਦਰ ਦੀ ਸਰਕਾਰ ਆਪਣੇ ਸਾਰੇ ਵਾਅਦੇ ਵਫਾ ਕਰ ਰਹੀ ਹੈ, ਜੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਸੀ, ਉਹਨਾਂ ਨੇ ਇੱਕ ਬੜਾ ਕੱਚਾ ਚਿੱਠਾ ਚੱਕ ਕੇ ਲਿਆਂਦਾ ਵੀ ਕਹਿੰਦੇ ਦੇਖ ਲਓ ਪਿਛਲੇ ਸਾਲਾਂ ਤੋਂ ਦੁੱਗਣੀ ਕਰਤੀ ਆਮਦਨ, ਉਹਨਾਂ ਨੇ ਦਿਖਾ ਦਿੱਤੇ ਵੀ ਇੰਨੇ ਕਰੋੜ ਦੀ ਆ ਪਹਿਲਾਂ ਖਰੀਦ ਹੁੰਦੀ ਸੀ, ਹੁਣ ਕਰੋੜ ਉਹ ਤੋਂ ਡਬਲ ਤੋਂ ਵੀ ਜ਼ਿਆਦਾ ਜਿਹੜੀ ਖਰੀਦ ਆ ਉਹ Punjab ਤੋਂ ਹੋ ਰਹੀ ਹੈ। ਉਹ ਆਪਣੇ ਹਿਸਾਬ ਨਾਲ ਉਹ ਅੰਕੜੇ ਦੱਸ ਰਹੇ ਸੀਗੇ। ਨਾਲ ਦੀ ਨਾਲ ਇਹ ਵੀ ਜ਼ਿਕਰ ਆਉਂਦਾ ਕਿ ਹਰਿਆਣੇ ਦੇ ਵਿੱਚ ਐਮਐਸਪੀ ਜਿਹੜੀ ਹੈ ਉਹ ਤੇ ਫਸਲ ਵਿਕ ਰਹੀ ਹੈ, ਸਿਰਫ ਦੋ ਫਸਲਾਂ ਨਹੀਂ ਹੋਰ ਫਸਲਾਂ ਵੀ ਵਿਕ ਰਹੀਆਂ ਨੇ, Punjab ਸਰਕਾਰ ਨੂੰ ਵੀ ਸਵਾਲ ਕਰ ਲਓ ਉਹ ਕਿਉਂ ਨਹੀਂ ਖਰੀਦਦੀ। ਤਾਂ ਇਹ ਜਿਹੜੇ ਸਵਾਲ ਭਾਜਪਾ ਦੇ ਆਗੂ ਉਠਾਉਂਦੇ ਨੇ, ਕਿਸਾਨ ਆਗੂ ਇਹਨਾਂ ਦੇ ਬਾਰੇ ਵੀ ਚਰਚਾ ਕਰ ਰਹੇ ਨੇ ਇਸ ਵੇਲੇ ਵੀ ਇਹ ਇਹਨਾਂ ਸਵਾਲਾਂ ਦੇ ਜਵਾਬ ਕੀ ਹੈਗੇ ਨੇ ਇਸ ਵੇਲੇ?
ਬਿਲਕੁਲ ਜਵਾਬ ਸਾਰਥਿਕ ਨੇ ਜੀ। ਦੇਖੋ, ਇਹ ਗੱਲਾਂ ਕੇਵਲ ਇਹਨਾਂ ਦੇ ਕਹਿਣ ਦੀਆਂ ਨੇ।
ਜੀ।
ਜਦੋਂ ਬਰਾਬਰ ਕਿਸਾਨਾਂ ਦੇ ਤੁਸੀਂ ਬੈਠੋਗੇ ਨਾ, ਸਾਡੇ ਨਾਲ ਟੇਬਲ ਤੇ ਬੈਠ ਕੇ ਗੱਲ ਕਰੋਗੇ, ਉਦੋਂ ਇਹਨਾਂ ਦੀਆਂ ਇਸ ਅੰਦੋਲਨ ਦੇ ਵਿੱਚ ਸਾਡੇ ਨਾਲ ਚਾਰ ਮੀਟਿੰਗਾਂ ਹੋ ਗਈਆਂ।
ਹੂੰ ਹੂੰ ਜੀ।
ਹਰ ਸਾਡੀ ਇਸ ਮੰਗ ਦੇ ਉੱਤੇ ਇਹਨਾਂ ਦੇ ਜਿੰਨੇ ਵੀ ਮਿਨਿਸਟਰ ਸੈਂਟਰ ਦੇ ਆਏ, ਉਹ ਸਹਿਮਤ ਹੋ ਕੇ ਗਏ ਹੈ ਵੀ ਇਹ ਜਿਹੜੀਆਂ ਗੱਲਾਂ ਕਿਸਾਨਾਂ ਦੀਆਂ ਜਾਇਜ਼ ਹੈ।
ਜੀ
ਹੁਣ ਜਾਖੜ ਸਾਹਿਬ ਵਰਗੇ ਉਹਨਾਂ ਨੇ ਜਿਹੜਾ ਹੈਗਾ ਵੀ ਵਜ਼ਾਰਤ ਦੇ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਮੀਟਿੰਗਾਂ ਬੈਠਣ ਤੇ ਕਿੱਥੇ ਉਹ ਬੈਠੇ ਤੇ ਕਿੱਥੇ ਬੈਠਣ ਲਈ ਤਿਆਰ, ਉਹ ਤਾਂ ਕੇਵਲ ਨੇ ਸਟੇਟਮੈਂਟਾਂ।
ਜੀ।
ਕਿੱਥੇ ਕਿਸਾਨ ਦੀ ਸਾਨੂੰ ਦੱਸਣ ਕਿੱਥੇ ਆਮਦਨ ਦੁੱਗਣੀ ਹੋ ਗਈ?
ਹੂੰ
ਕਿਸਾਨ ਦੇ ਕਰਜ਼ੇ ਦੀ ਗੱਲ ਕਰੀਏ, ਹਰ ਰੋਜ਼ ਕਿਸਾਨ ਦਾ ਕਰਜ਼ਾ ਵਧ ਰਿਹਾ ਹੈ, ਕਿੱਥੇ ਕਿਸਾਨ ਦੀ ਆਮਦਨ ਦੁੱਗਣੀ ਹੋ ਗਈ? ਸਾਨੂੰ ਸਬੂਤ ਦੇਣ ਕੋਈ। ਜਿਹੜੀ ਗੱਲ ਕਹੀ ਹੈ ਤੁਸੀਂ ਵੀ ਐਮਐਸਪੀ ਤੇ ਫਸਲ ਵਿਕਣ ਦੀ, ਕਿਹੜੀ ਫਸਲ ਐਮਐਸਪੀ ਤੇ ਵਿਕਦੀ ਹੈ?
ਹੂੰ
ਹੁਣ ਇਹਨਾਂ ਨੇ ਬਾਈ ਸੌ ਪਚੱਤਰ ਰੁਪਏ ਨਵੀਂ ਐਮਐਸਪੀ ਮੱਕੀ ਦੀ ਨਿਰਧਾਰਤ ਕੀਤੀ ਹੈ, ਸਾਨੂੰ ਦੱਸਣ ਕਿੱਥੇ ਮੱਕੀ ਬਾਈ ਸੌ ਪਚੱਤਰ ਰੁਪਏ ਵਿਕ ਰਹੀ ਹੈ।
ਜੀ। ਹੂੰ
ਮੂੰਗੀ ਦੀ ਜਿਹੜੀ ਫਸਲ ਹੈ ਛਿਆਸੀ ਸੌ ਰੁਪਏ ਤੋਂ ਉੱਪਰ ਦਾ ਰੇਟ ਹੈ ਜਿਹੜਾ ਇਹਨਾਂ ਨੇ ਨਿਰਧਾਰਤ ਕੀਤਾ ਹੈ, ਕਿੱਥੇ ਮੂੰਗੀ ਦੀ ਫਸਲ ਹੈ ਜਿਹੜੀ ਉਹ ਵਿਕ ਰਹੀ ਹੈ ਇਸ ਤੋਂ ਉੱਪਰ?
ਹੂੰ
ਕਿੱਥੇ ਜਿਹੜੀ ਨਰਮੇ ਦੀ ਗੱਲ ਹੈ, ਨਰਮੇ ਦੀ ਖੇਤੀ ਦੀ ਗੱਲ ਕਰੀਏ, ਉਹ ਐਮਐਸਪੀ ਨਿਰਧਾਰਤ ਕੀਤੀ ਇਹਨਾਂ ਨੇ ਛਿਹੱਤਰ ਸੌ ਰੁਪਈਆ, ਉਹ ਕਿੱਥੇ ਵਿਕ ਰਹੀ?
ਜੀ। ਹੂੰ
ਸੋ ਇਹ ਗੱਲਾਂ ਕੇਵਲ ਕਹਿਣ ਦੀਆਂ, ਜਿਹੜਾ ਇਹ Punjab ਤੇ ਹਰਿਆਣੇ ਨੂੰ ਟਾਰਗੇਟ ਕਰਕੇ ਦੋ ਫਸਲਾਂ ਦਾ ਕਰ ਰਹੇ ਹੈ, ਸਿਰਫ ਕਣਕ ਤੇ ਝੋਨਾ ਐਮਐਸਪੀ ਤੇ ਵਿਕ ਰਿਹਾ, ਉਹ ਸਿਰਫ ਇਸ ਕਰਕੇ ਵਿਕ ਰਿਹਾ ਕਿ ਉਹਦੀ ਸਰਕਾਰੀ ਖਰੀਦ ਹੈ, ਜਿਹਦੇ ਤੇ ਕਿਸਾਨ ਜਥੇਬੰਦੀਆਂ ਜੱਦੋ-ਜਹਿਦ ਦੇ ਵਿੱਚ ਹੈ ਵੀ ਸਰਕਾਰੀ ਮੰਡੀ ਅਸੀਂ ਖਤਮ ਨਹੀਂ ਹੋਣ ਦੇਣੀ।
ਜੀ। ਹੂੰ
ਪਹਿਲੇ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕਰਾਏ ਆ, ਉਹਨਾਂ ਦੇ ਵਿੱਚ ਵੀ ਸਰਕਾਰ ਦਾ ਇਹੋ ਹੀ ਜ਼ੋਰ ਸੀ, ਅੱਜ ਤੱਕ ਵੀ ਇਹੋ ਹੀ ਜ਼ੋਰ ਹੈ ਵੀ ਇੱਥੋਂ ਵੀ ਇਹ ਸਰਕਾਰੀ ਮੰਡੀਆਂ ਖਤਮ ਕਰ ਦਈਏ, ਪ੍ਰਾਈਵੇਟ ਪਲੇਅਰ ਲਈਏ। ਜਿਹੜੀਆਂ ਦੋ ਫਸਲਾਂ ਕਣਕ ਤੇ ਜਿਹੜਾ ਆ ਝੋਨਾ ਹੈ, ਉਹ Punjab ਤੇ ਹਰਿਆਣੇ ਦੇ ਵਿੱਚ ਸਰਕਾਰੀ ਏਜੰਸੀਆਂ ਖਰੀਦਦੀਆਂ, ਉਹਨਾਂ ਨੂੰ ਵੀ ਖਤਮ ਕਰਨ ਦੀਆਂ ਯੋਜਨਾਵਾਂ। ਪਰ ਉਹ ਲੇਕਿਨ ਕਿਸਾਨਾਂ ਦਾ ਅੰਦੋਲਨ ਹੈ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ।
ਹੂੰ
ਉਹ ਇਹਨਾਂ ਦੋ ਫਸਲਾਂ ਨੂੰ ਤੇ ਮੰਡੀ ਹੈ ਜਿਹੜੀ ਉਹਨੂੰ ਖਤਮ ਨਹੀਂ ਹੋਣ ਦਿੰਦੇ, ਤੇ ਉਹ ਦੋ ਕੇਵਲ ਤਾਂ ਕਰਕੇ ਵਿਕਦੀਆਂ, ਹੋਰ ਕਿਹੜੀ ਫਸਲ ਹੈ ਜਿਹੜੀ ਐਮਐਸਪੀ ਤੇ ਵਿਕਦੀ ਹੈ ਸਾਨੂੰ ਦੱਸਣਾ।
ਜੀ। ਇੱਕ ਬੜੀ ਜ਼ਰੂਰੀ ਚੀਜ਼, ਪਿਛਲੇ ਦਿਨਾਂ ਦੇ ਵਿੱਚ ਗਵਰਨਰ ਸਾਹਿਬ ਨੂੰ ਮਿਲਣ ਆਏ ਸੀਗੇ ਰਵਨੀਤ ਸਿੰਘ ਬਿੱਟੂ, ਜਿਹੜੇ ਲੁਧਿਆਣਾ ਤੋਂ ਚੋਣ ਹਾਰੇ, ਪਰ ਕੇਂਦਰ ਦੀ ਸਰਕਾਰ ਨੇ ਉਹਨਾਂ ਨੂੰ ਕੇਂਦਰੀ ਰਾਜ ਮੰਤਰੀ ਬਣਾਤਾ ਤੇ ਮਹਿਕਮਾ ਬੜਾ ਅਹਿਮ ਦਿੱਤਾ ਉਹਨਾਂ ਨੂੰ, ਫੂਡ ਪ੍ਰੋਸੈਸਿੰਗ ਦਾ ਮਹਿਕਮਾ, ਜਿਹੜਾ ਕਿਸੇ ਵੇਲੇ ਹਰਸਿਮਰਤ ਕੌਰ ਬਾਦਲ ਦੇ ਕੋਲ ਸੀਗਾ।
ਜੀ
ਤਾਂ ਉਹ ਕਹਿੰਦੇ ਕਿ ਕਿਸਾਨ ਸਾਡੇ ਕੋਲ ਆਉਣਾ, ਅਸੀਂ ਤਾਂ ਹਰੇਕ ਮਸਲੇ ਦੇ ਹੱਲ ਲਈ ਤਿਆਰ ਆ, ਕਿਸਾਨਾਂ ਦਾ ਮਸਲਾ ਉੱਪਰ ਤੱਕ ਰੱਖਣ ਲਈ ਤਿਆਰ ਆ, ਕਿਸਾਨ ਆ ਨਹੀਂ ਰਹੇ, ਗੱਲ ਨਹੀਂ ਕਰ ਰਹੇ ਸਾਡੇ ਨਾਲ।
ਜੀ ਬਿਲਕੁਲ ਜੀ, ਇਹ ਇਹ ਗੱਲਾਂ ਸਰਾਸਰ ਤੁਹਾਡੇ ਮੀਡੀਆ ਦੇ ਜ਼ਰੀਏ ਕਹਿਣ ਦੀਆਂ।
ਹੂੰ
ਤੁਸੀਂ ਉਹਨਾਂ ਨੂੰ ਪੁੱਛਿਆ, ਇਹਨਾਂ ਨੇ ਚਾਰ ਮੀਟਿੰਗਾਂ ਕੀਤੀਆਂ ਪਹਿਲਾਂ, ਕਿਹੜੀ ਮੀਟਿੰਗ ਦੇ ਵਿੱਚੋਂ ਕਿਸਾਨ ਗੈਰ ਹਾਜ਼ਰ ਹੋਏ?
ਜੀ। ਹੂੰ
ਅੱਜ ਸੱਦਾ ਦੇਣਗੇ, ਕਦੋਂ ਸੱਦਾ ਦੇ ਰਹੇ ਹੈ, ਕਦੋਂ ਕਿਸਾਨ ਨਾ ਆਉਣਗੇ? ਤੁਸੀਂ ਇਹ ਦੇਖੋ ਨਾ, ਤੇਰਾਂ ਮਹੀਨਿਆਂ ਦਾ ਅੰਦੋਲਨ ਪਹਿਲਾਂ, ਜਿਹੜੀ ਉਦੋਂ ਗਿਆਰਾਂ ਮੀਟਿੰਗਾਂ ਲਗਾਤਾਰ ਹੋਈਆਂ, ਕਿਹੜੀ ਮੀਟਿੰਗ ਦੇ ਵਿੱਚ ਕਿਸਾਨ ਗੈਰ ਹਾਜ਼ਰ ਹੋਏ?
ਜੀ। ਜੀ।
ਇਹਨਾਂ ਨੇ ਉਹਨਾਂ ਗਿਆਰਾਂ ਮੀਟਿੰਗਾਂ ਦੇ ਵਿੱਚ ਵੀ ਕਿਸਾਨਾਂ ਦੇ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਤੋਂ ਇਨਕਾਰ ਕਰਦੇ ਰਹੇ, ਪਰ ਲੇਕਿਨ ਕਰਨੇ ਪਏ।
ਹੂੰ
ਅੱਜ ਫੇਰ ਜਿਹੜੀਆਂ ਇਹ ਤੋਂ ਚਾਰ ਪਹਿਲਾਂ ਮੀਟਿੰਗਾਂ ਹੋਈਆਂ ਇਸ ਅੰਦੋਲਨ ਦੇ ਵਿੱਚ, ਇਹਦੇ ਵਿੱਚ ਵੀ ਚਾਰ ਮੀਟਿੰਗਾਂ ਦੇ ਵਿੱਚ ਕਿਸਾਨ ਡਟ ਕੇ ਬੈਠੇ ਹੈ ਔਰ ਟੇਬਲ ਟਾਕ ਦੇ ਵਿੱਚ ਇਹਨਾਂ ਦੇ ਜਿਹੜੇ ਮਿਨਿਸਟਰ ਨੇ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ।
ਜੀ। ਹੂੰ
ਅੱਜ ਫਿਰ ਕੋਈ ਕਿਸਾਨ ਭੱਜੇ ਨਹੀਂ ਸਵਾਲਾਂ ਦੇ ਜਵਾਬ ਤੋਂ, ਕੋਈ ਭੱਜੇ ਨਹੀਂ ਮੀਟਿੰਗਾਂ ਦੇ ਵਿੱਚ। ਤੁਸੀਂ ਰੱਖੋ ਮੀਟਿੰਗ, ਕਿੱਥੇ ਰੱਖਦੇ ਹੋ?
ਹੂੰ
ਕਿਸਾਨ ਬਿਲਕੁਲ ਆਉਣ ਲਈ ਤਿਆਰ ਹੈ। ਇਹ ਤਾਂ ਸਰਾਸਰ ਗੱਲਾਂ, ਜਦੋਂ ਮਸਲੇ ਦਾ ਹੱਲ ਕੋਈ ਕਰਨਾ ਨਹੀਂ, ਕੇਵਲ ਮੀਡੀਆ ਦੇ ਵਿੱਚ ਜਵਾਬ ਦੇ ਕੇ ਕਿਸਾਨਾਂ ਨੂੰ ਦੋਸ਼ੀ ਠਹਿਰਾਈ ਜਾਣਾ, ਉਹ ਗੱਲ ਕਰਨ ਲਈ ਤਿਆਰ ਨਹੀਂ।
ਜੀ। ਹੂੰ
ਅਸੀਂ ਗੱਲ ਕਰਨ ਲਈ ਸਦਾ ਲਈ ਤਿਆਰ ਹਾਂ, ਅੱਜ ਵੀ ਤਿਆਰ ਹਾਂ, ਕੱਲ੍ਹ ਨੂੰ ਵੀ ਤਿਆਰ ਹਾਂ।
ਵੈਸੇ ਤੁਹਾਨੂੰ ਇਸ ਵਕਤ ਜਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਬੈਠੇ ਹੋ, ਕਿੰਨੇ ਦਿਨ ਹੋ ਗਏ ਘਰਾਂ ਤੋਂ ਬਾਹਰ ਰਹਿਣਾ ਕੋਈ ਆਸਾਨ ਗੱਲ ਨਹੀਂ ਹੁੰਦੀ। ਹਾਲਾਂਕਿ ਚਲੋ ਜਿਹੜਾ ਕਿਸਾਨ ਅੰਦੋਲਨ ਪਹਿਲਾਂ ਹੋਇਆ ਸੀ ਉਹਨੇ ਬਹੁਤ ਸਾਰੇ ਕਿਸਾਨਾਂ ਦੀ ਇੱਕ ਹਿਸਾਬ ਨਾਲ ਟ੍ਰੇਨਿੰਗ ਕਰਾ ਦਿੱਤੀ ਤੇ ਹੁਣ ਕਿਸਾਨ ਉਸ ਤਰੀਕੇ ਨਾਲ ਵਿਚਰਦੇ ਨੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ, ਕਿਹੜੇ ਸਾਜ਼ੋ ਸਮਾਨ ਨਾਲ ਲੈ ਕੇ ਤੁਰਨਾ ਹੈਗਾ। ਇੱਧਰ ਜਦੋਂ ਅਸੀਂ ਸ਼ੰਭੂ ਬੈਰੀਅਰ ਦੀ ਗੱਲ ਕਰਦੇ ਹਾਂ, ਉੱਧਰਲੇ ਪਾਸੇ ਵੀ ਕਿਸਾਨਾਂ ਦੇ ਬੜੇ ਵੱਡੇ ਪੱਧਰ ਤੇ ਲੋਕ ਜਿਹੜੇ ਉਹ ਟਿਕੇ ਹੋਏ ਨੇ, ਖਨੌਰੀ ਬਾਰਡਰ ਦਾ ਵੀ ਉਸੇ ਤਰੀਕੇ ਨਾਲ।
ਜੀ ਜੀ
ਪਰ ਇੱਕ ਬੜੀ ਅਹਿਮ ਚੀਜ਼ ਹੈ ਕਿ ਇਸ ਪੂਰੇ ਅੰਦੋਲਨ ਦੇ ਦੌਰਾਨ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਐਸਕੇਐਮ ਦੇ ਨਾਲ ਚੱਲਦੀਆਂ ਨੇ, ਉਹਨਾਂ ਦਾ ਉਸ ਤਰੀਕੇ ਨਾਲ ਸਮਰਥਨ ਨਹੀਂ ਮਿਲ ਰਿਹਾ ਹੈਗਾ। ਤਾਂ ਇੱਕ ਕਮੇਟੀ ਵੀ ਬਣਾਈ ਗਈ ਸੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਕਹਿੰਦੇ ਸੀ ਕਿ ਇੱਕ ਤਾਲਮੇਲ ਕੀਤਾ ਜਾਊਗਾ। ਕੀ ਉਹ ਤਾਲਮੇਲ ਹੋਇਆ ਤੁਹਾਡੇ ਹਿਸਾਬ ਨਾਲ, ਗੱਲਬਾਤ ਹੋਈ?
ਜੀ ਜੀ
ਜਿਹਦੇ ਹੁਣ ਜੇ ਇਹ ਕਿਸਾਨ ਕਹਿੰਦੇ ਨੇ ਕਿ ਦਿੱਲੀ ਜਾਣਾ ਹੈਗਾ ਤੇ ਜਦੋਂ ਦਿੱਲੀ ਜਾਓਗੇ ਉਹ ਸਿਰਫ ਦੋ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਮੋਹਰੇ ਲੱਗੀਆਂ ਉਹੀ ਜਾਣਗੀਆਂ ਜਾਂ ਬਾਕੀ ਜਥੇਬੰਦੀਆਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਨੂੰ ਵੀ ਨਾਲ ਤੁਰਨ ਲਈ ਕਿਹਾ ਜਾਊਗਾ?
ਜੀ ਜੀ ਨਹੀਂ ਵੇਖੋ ਹਰਦੀਪ ਜੀ, ਗੱਲ ਇਹ ਹੈ ਵੀ ਕੇਵਲ ਦੋ ਜਥੇਬੰਦੀਆਂ ਨਹੀਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਹਦੇ ਵਿੱਚ ਸੈਂਕੜੇ ਕਿਸਾਨ ਜਥੇਬੰਦੀਆਂ ਦੇਸ਼ ਭਰ ਦੀਆਂ ਕੰਮ ਕਰਦੀਆਂ, ਕਿਸਾਨ ਮਜ਼ਦੂਰ ਮੋਰਚਾ, ਉਸ ਫਰੰਟ ਦੇ ਨਾਲ ਵੀ ਸੈਂਕੜੇ ਕਿਸਾਨ ਜਥੇਬੰਦੀਆਂ ਜਿਹੜਾ ਕੰਮ ਕਰਦੀਆਂ, ਉਹ ਉਹਨਾਂ ਦੇ ਨਾਲ ਸ਼ਾਮਲ ਨੇ, ਅੱਗੇ ਵੱਧ ਚੜ੍ਹ ਕੇ ਅੰਦੋਲਨ ਨੂੰ ਜਿਹੜਾ ਵਧਾਉਣ ਲਈ ਸਾਰੀਆਂ ਤਿਆਰ ਨੇ।
ਜੀ ਹੂੰ ਜੀ ਹੂੰ ਹੂੰ ਹੂੰ
ਹੁਣ ਜਿਹੜੇ ਜਿਹੜੀਆਂ ਜਥੇਬੰਦੀਆਂ ਸ਼ਾਮਲ ਨਹੀਂ, ਉਹਨਾਂ ਦਾ ਜਵਾਬ ਤਾਂ ਉਹ ਦੇ ਸਕਦੇ ਆ, ਪਰ ਲੇਕਿਨ ਜੇ ਆਪਾਂ ਇਸ ਮੰਗ ਦੀ ਗੱਲ ਕਰੀਏ ਪਲੇਟਫਾਰਮਾਂ ਵੱਲੋਂ ਜਿਹੜਾ ਲੜਿਆ ਜਾ ਰਿਹਾ ਕਿ ਕਿਸਾਨ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਲੈਣ ਦੀ ਲੋੜ ਨਹੀਂ, ਉਹਦੀਆਂ ਹਰ Punjab ਦੇ ਵਿੱਚ ਇੱਕ ਵੱਡਾ ਮਸਲਾ ਹੈ ਕਿ Punjab ਦਾ ਪਾਣੀ ਮੁੱਕਦਾ ਜਾ ਰਿਹਾ ਹੈ।
ਜੀ। ਹੂੰ ਜੀ ਬਿਲਕੁਲ।
ਅੱਜ ਐਮਐਸਪੀ ਦੀ ਕੀ ਗੱਲ, Punjab ਨੂੰ ਗਰੰਟੀ ਦੀ ਲੋੜ ਨਹੀਂ ਕਿ ਇੱਥੇ ਦੂਸਰੀਆਂ ਫਸਲਾਂ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਬਣੇ, ਐਮਐਸਪੀ ਤੇ ਵਿਕਣ, ਤੇ Punjab ਦੀ ਧਰਤੀ ਹਰ ਫਸਲ ਨੂੰ ਪੈਦਾ ਕਰਨ ਦੀ ਸਮਰੱਥਾ ਰੱਖਦੀ ਹੈ।
ਹੂੰ ਹੂੰ
Punjab ਦਾ ਮਿਹਨਤੀ ਕਿਸਾਨ, ਹਰਿਆਣੇ ਦਾ ਮਿਹਨਤੀ ਕਿਸਾਨ ਹਰ ਫਸਲ ਨੂੰ ਪੈਦਾ ਕਰਨ ਦੀ ਸਮਰੱਥਾ ਰੱਖਦਾ ਹੈ।
ਹੂੰ
ਤੇ ਜੇਕਰ ਐਮਐਸਪੀ ਤੇ ਗਰੰਟੀ ਕਾਨੂੰਨ ਬਣਦਾ ਹੈ, ਜਿੱਥੇ ਕਿਸਾਨ ਖੁਸ਼ਹਾਲ ਹੁੰਦਾ ਹੈ, ਉੱਥੇ Punjab ਦਾ ਪੌਣ ਪਾਣੀ ਬਚਦਾ ਹੈ।
ਜੀ। ਹੂੰ
ਤੇ ਉਹ ਜਥੇਬੰਦੀਆਂ ਉਹ ਉਹ ਜਾਣਦੀਆਂ, ਉਹ ਕਿਉਂ ਨਹੀਂ ਸਮਰਥਨ ਦਿੰਦੀਆਂ?
ਜੀ
ਸੀ ਟੂ ਪਲੱਸ ਪੰਜਾਹ ਦੇ ਫਾਰਮੂਲੇ ਦੇ ਮੁਤਾਬਕ ਕਿਸਾਨ ਦੇ ਜਿੰਸ ਦੀ ਭਾਅ ਦੀ ਗੱਲ ਹੈ, ਉਹ ਕਿਸਾਨ ਦੇ ਉੱਤੇ, ਉਹ ਇਸ ਮਸਲੇ ਦੇ ਉੱਤੇ ਕਿਉਂ ਨਹੀਂ ਸਹਿਮਤ ਹੁੰਦੀਆਂ? ਕਿਸਾਨ ਮਜ਼ਦੂਰ ਦਾ ਕਰਜ਼ ਹੈ, ਦੇਸ਼ ਦਾ ਅਨਾਜ ਦਾ ਅਨਾਜ ਪੱਖੋਂ ਦੇਸ਼ ਦਾ ਢਿੱਡ ਭਰਿਆ ਹੈ, ਘਾਟੇ ਤੇ ਫਸਲਾਂ ਵਿਕਦੀਆਂ ਆਈਆਂ, ਘਾਟੇਦਾਰ ਘਾਟਾ ਫਸਲਾਂ ਵੇਚਦਾ ਹੈ, ਕਿਸਾਨ ਮਜ਼ਦੂਰ ਕਰਜ਼ਈ ਹੋਇਆ, ਉਹਦਾ ਕਰਜ਼ਾ ਖਤਮ ਕਰਨਾ ਬਣਦਾ ਹੈ।
ਜੀ।
ਇਹ ਮੰਗਾਂ ਬਿਲਕੁਲ ਜਾਇਜ਼ ਨੇ ਕਿਸਾਨ ਦੀਆਂ। ਹੁਣ ਉਹ ਤਾਂ ਉਹ ਲੋਕ ਜਾਣਦੇ ਆ ਨਾ ਵੀ ਕੀ ਗੱਲ, ਉਹ ਉਹਨਾਂ ਮੰਗਾਂ ਤੇ ਸਹਿਮਤ ਕਿਉਂ ਨਹੀਂ ਹੁੰਦੇ?
ਹੂੰ ਜੀ।
ਹੂੰ
ਸਾਡੇ ਲੱਖ ਮਤਭੇਦ ਹੈ ਕੋਈ ਹੁੰਦੇ ਹੈ, ਪਰ ਮੰਗਾਂ ਤੇ ਤਾਂ ਸਹਿਮਤੀ ਕਰ ਲੈਣੀ ਚਾਹੀਦੀ ਹੈ ਨਾ, ਉਹ ਉਹ ਜਾਣਦੇ ਆ।
ਜੀ।
ਪਰ ਸੈਂਕੜੇ ਜਥੇਬੰਦੀਆਂ ਸਾਡੇ ਦੋਹਾਂ ਪਲੇਟਫਾਰਮਾਂ ਦੇ ਨਾਲ ਹੈ। ਅਸੀਂ ਵਚਨਬੱਧ ਹੈ, ਇਹਨਾਂ ਮੰਗਾਂ ਤੇ ਬਿਲਕੁਲ ਦ੍ਰਿੜ ਇਰਾਦੇ ਦੇ ਨਾਲ ਸੰਕਲਪ ਲੈ ਕੇ ਲੜਾਂਗੇ ਤੇ ਲੜਦੇ ਰਹਾਂਗੇ।
ਕਣੀ ਸਾਹਿਬ, ਮੈਂ ਇਹ ਸਵਾਲ ਤਾਂ ਕਰ ਰਿਹਾ ਸੀਗਾ ਕਿ ਹੁਣ ਜਦੋਂ ਪਤਾ ਹੈਗਾ ਵੀ ਚਲੋ ਜੇ ਰਸਤੇ ਖਾਲੀ ਕਰ ਦਿੱਤੇ ਜਾਂਦੇ ਨੇ ਤਾਂ ਕੀ ਤੁਹਾਡੇ ਵੱਲੋਂ ਇਨੀਸ਼ੀਏਟਿਵ ਕੀਤਾ ਜਾਊਗਾ, ਤੁਹਾਡੇ ਜਥੇਬੰਦੀਆਂ ਦੇ ਵੱਲੋਂ ਇਨੀਸ਼ੀਏਟਿਵ ਕੀਤਾ ਜਾਊਗਾ ਕਿ ਬਾਕੀ ਵੀ ਜਿਹੜੀਆਂ ਧਿਰਾਂ ਨੇ ਉਹ ਨਾਲ ਚੱਲਣ?
ਜੀ ਜੀ
ਕਿਉਂਕਿ ਇਕੱਠੇ ਹੋ ਕੇ ਜਾਓਗੇ ਤਾਂ ਜ਼ਿਆਦਾ ਜ਼ੋਰ ਬਣਦਾ ਹੈਗਾ।
ਮੈਂ ਮੈਂ ਪਹਿਲਾਂ ਦੱਸ
ਉਸ ਤਰੀਕੇ ਨਾਲ ਸਰਕਾਰ ਵੀ ਦੇਖਦੀ ਹੁੰਦੀ ਹੈ ਨਾ ਕਿ ਗਿਣਤੀ ਕਿੰਨੀ ਹੈਗੀ ਹੈ, ਗਿਣਤੀ ਦੇ ਹਿਸਾਬ ਨਾਲ ਹੀ ਪ੍ਰੈਸ਼ਰ ਬਣਦਾ।
ਜੀ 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 ਜੀ
ਜਿਸ ਤਰੀਕੇ ਨਾਲ ਪਿਛਲਾ ਅੰਦੋਲਨ ਜਿੱਤ ਕੇ ਜੇ ਅਸੀਂ ਵਾਪਸ ਆਏ ਸੀਗੇ ਤਾਂ ਉਹਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਤੁਹਾਡੇ ਨਾਲ ਨਹੀਂ ਖੜੀਆਂ ਹੈਗੀਆਂ, ਉਹ ਸਾਰੀਆਂ ਜਥੇਬੰਦੀਆਂ ਵੀ ਨਾਲ ਸੀਗੀਆਂ।
ਜੀ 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 ਜੀ
ਤਾਂ ਕੀ ਕੋਸ਼ਿਸ਼ ਤੁਹਾਡੇ ਵੱਲੋਂ ਪਹਿਲ ਕੀਤੀ ਜਾਊਗੀ ਵੀ ਅਸੀਂ ਬਾਕੀ ਜਥੇਬੰਦੀਆਂ ਨੂੰ, ਤੁਸੀਂ ਇਤਰਾਜ਼ ਤਾਂ ਜਤਾ ਦਿੱਤੇ ਕਿ ਉਹਨਾਂ ਨੂੰ ਸਹਿਮਤ ਹੋ ਜਾਣਾ ਚਾਹੀਦਾ, ਪਰ ਤੁਹਾਡੇ ਵੱਲੋਂ ਕੀ ਕੋਸ਼ਿਸ਼ ਕੀਤੀ ਜਾਊਗੀ ਵੀ ਹਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਜਾਵੇ ਵੀ ਆਜੋ ਚੱਲੀਏ?
ਜੀ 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 ਸਾਡੇ ਵੱਲੋਂ ਪਹਿਲਾਂ ਵੀ ਪਹਿਲ ਕਦਮੀਆਂ ਵੀ ਕੀਤੀਆਂ ਗਈਆਂ ਔਰ ਚਾਰਾਜੋਈ ਕੀਤੀ ਗਈ ਹੈ।
ਹੂੰ
ਅਸੀਂ ਫਿਰ ਵੀ ਨਹੀਂ ਇਸ ਗੱਲ ਤੋਂ ਕੋਈ ਮੁਨਕਰ ਹਾਂ ਵੀ ਅਸੀਂ ਉਹਨਾਂ ਨੂੰ ਕੋਈ ਨਾਲ ਲੈ ਕੇ ਨਾ ਚੱਲਣ ਦੇ ਵਿੱਚ ਹੋਈਏ।
ਹੂੰ ਹੂੰ
ਆਉਣ, ਮੰਗਾਂ ਤੇ ਸਹਿਮਤੀ ਦੇਣ, ਇਹਨਾਂ ਮੰਗਾਂ ਤੇ ਸਹਿਮਤੀ ਦੇਣੀ ਤਾਂ ਜ਼ਰੂਰੀ ਹੈ ਨਾ, ਸਹਿਮਤੀ ਦੇਣ।
ਜੀ।
ਜਿਹੜੀ ਵੀ ਜਥੇ ਅੱਗੇ ਵੀ ਸਾਡੇ ਨਾਲ ਸੈਂਕੜੇ ਜਥੇਬੰਦੀਆਂ ਕੰਮ ਕਰਦੀਆਂ, ਉਹਨਾਂ ਨਾਲ ਕਿਹੜਾ ਸਾਡਾ ਕੋਈ, ਅਸੀਂ ਉਹਨਾਂ ਤੋਂ ਇਨਕਾਰੀ ਹੈ ਵੀ ਉਹਨਾਂ ਨੂੰ ਅਸੀਂ ਨਾਲ ਨਾਲ ਰਲਾਵਾਂਗੇ।
ਹੂੰ
ਹਾਂ, ਮੰਗਾਂ ਤੇ ਸਹਿਮਤੀ ਇਹਨਾਂ ਤੇ ਕਿਸਾਨਾਂ ਦੇ ਤੇ ਦੇਣੀ ਪਊਗੀ।
ਜੀ।
ਸਹਿਮਤੀ ਬਣ ਗਈ, ਸਾਰੇ ਹੀ ਆ ਸਕਦੇ ਆ। ਅਸੀਂ ਤਾਂ ਸਦਾ ਲਈ ਸਾਰੇ ਜਿਹੜੇ ਸੰਗਠਨ ਹੈ ਉਹਨਾਂ ਨੂੰ ਨਾਲ ਲੈ ਕੇ ਮਜ਼ਬੂਤੀ ਨਾਲ ਲੜਾਈ ਲੜਨ ਲਈ ਤਿਆਰ ਹੈ, ਆਪਦੀ ਚਾਰਾਜੋਈ ਜਾਰੀ ਰੱਖਾਂਗੇ ਅੱਗੇ ਵਾਸਤੇ।
ਇੱਥੇ ਆਖਰੀ ਸਵਾਲ ਤੁਹਾਨੂੰ ਕਰਦੇ ਚੱਲਾਂ, ਕਿਉਂਕਿ ਕਣੀਆ ਸਾਹਿਬ ਬਾਕੀ ਸਾਰੀਆਂ ਚੀਜ਼ਾਂ ਬਾਦਸਤੂਰ ਚੱਲ ਰਹੀਆਂ ਨੇ, ਪਰ ਇੱਕ ਬੜਾ ਵੱਡਾ ਸਵਾਲ ਇਹ ਵੀ ਹੈਗਾ ਕਿ Punjab ਦੇ ਸਿਰਫ ਐਮਐਸਪੀ ਦਾ ਹੀ ਮਸਲਾ ਨਹੀਂ ਹੈਗਾ। ਜੇ ਹੁਣ Punjab ਦੇ ਕਿਸਾਨ ਇਸ ਤਰੀਕੇ ਨਾਲ ਦੁਬਾਰਾ ਦਿੱਲੀ ਵੱਲ ਕੂਚ ਕਰਨਗੇ ਤਾਂ ਬਹੁਤ ਸਾਰੀਆਂ ਚੀਜ਼ਾਂ Punjab ਦੀ ਖੁਦ ਮੁਖਤਿਆਰੀ ਦੇ ਸਵਾਲ ਇਸ ਵੇਲੇ ਖੜੇ ਹੋਏ ਨੇ ਕਿ Punjab ਦੇ ਹਰੇਕ ਅਸਾਸੇ ਤੇ ਡਾਕੇ ਵੱਜ ਰਹੇ ਨੇ, ਜਾਂ ਜਿਸ ਤਰੀਕੇ ਨਾਲ ਆਰਡੀਐਫ ਦਾ ਫੰਡ ਰੁਕਿਆ ਹੋਇਆ, ਜਿਸ ਤਰੀਕੇ ਨਾਲ ਰੂਰਲ ਡਿਵੈਲਪਮੈਂਟ ਦੇ ਕਰਕੇ ਮੰਡੀਆਂ ਨੂੰ ਬਣਨ ਵਾਲੇ ਜਿਹੜੇ ਰਸਤੇ ਆ ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਇੱਕ ਵੱਡਾ ਰੇੜਕਾ ਬਣਿਆ ਹੋਇਆ, ਰੁਕਾਵਟ ਆਈ ਹੋਈ ਹੈ, ਆ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਹੋਇਆ ਹੈ, ਐਸ ਐਸ ਏ ਯਾਨੀ ਕਿ ਸਰਬ ਸਿੱਖਿਆ ਅਭਿਆਨ ਦਾ ਪੈਸਾ ਰੁਕਿਆ ਹੋਇਆ।
ਜੀ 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 ਜੀ
ਤਾਂ ਕੀ ਕਿਸਾਨ ਇਹ ਸਾਰੀਆਂ ਮੰਗਾਂ ਨੂੰ ਵੀ ਕੇਂਦਰ ਦੇ ਅੱਗੇ ਰੱਖਣਗੇ ਜਾਂ ਸਿਰਫ ਕਿਸਾਨ ਆਪਣੇ ਜਿਹੜੇ ਮੁੱਦੇ ਪਹਿਲਾਂ ਸੋਚੇ ਹੋਏ ਨੇ, ਜਿਹੜੇ ਤੈਅ ਕੀਤੇ ਹੋਏ ਨੇ, ਉਹੀ ਮੁੱਦੇ ਲੈ ਕੇ ਅੱਗੇ ਜਾਣਗੇ?
ਜੀ ਜੀ ਨਹੀਂ, ਕਿਸਾਨ Punjab ਦੇ ਹਰ ਮੁੱਦੇ ਤੇ ਹੀ ਚਿੰਤਤ ਹੈ, ਪਰ ਲੇਕਿਨ ਗੱਲ ਇਹ ਨੇ ਵੀ ਇਹ ਵੀ ਆਪਾਂ ਦੇਖੀਏ ਵੀ ਇੱਕ ਅੰਦੋਲਨ ਦੇ ਸਦਕਾ ਜਿਹੜੀ ਸਰਕਾਰ ਦੋ ਵਾਰ ਦਸ ਸਾਲ ਬੜੀ ਮਜ਼ਬੂਤੀ ਨਾਲ ਆਉਂਦੀ ਰਹੀ ਤੇ ਐਰਕੀ ਵੀ ਉਹਨਾਂ ਨੂੰ ਮਾਣ ਸੀ, ਚਾਰ ਸੌ ਤੋਂ ਪਾਰ, ਤਿੰਨ ਸੌ ਤੋਂ ਪਾਰ ਉਹਨਾਂ ਦੀਆਂ ਗੱਲਾਂ ਸੀ, ਤੇ ਉਹ ਕਿਸਾਨ ਦੇ ਅੰਦੋਲਨ ਦੀ ਵਜ੍ਹਾ ਦੇ ਨਾਲ ਅੱਜ ਸਿਮਟ ਕੇ ਉਹ ਖਰੌੜੀਆਂ ਦੇ ਉੱਤੇ ਰਹੇ।
ਹੂੰ ਜੀ ਹੂੰ ਜੀ ਹੂੰ
ਤੇ ਵਿਰੋਧੀ ਧਿਰ ਮਜ਼ਬੂਤ ਹੈ Punjab ਦੇ ਵਿੱਚ ਵੀ, ਜਿਹੜੀ ਸੱਤਾਧਾਰੀ ਧਿਰ ਹੈ ਉਹਨਾਂ ਕੋਲੇ ਕੋਈ ਸੀਟ ਨਹੀਂ, ਬਾਕੀ ਸਾਰੀਆਂ ਸੀਟਾਂ ਜਿਹੜੀਆਂ ਹੈਗੀਆਂ ਉਹ ਵਿਰੋਧੀ ਧਿਰਾਂ ਦੇ ਕੋਲੇ ਹੈ।
ਹੂੰ ਜੀ
ਉਹਨਾਂ ਦਾ ਵੀ ਫਰਜ਼ ਬਣਦਾ ਹੈ ਇਹ Punjab ਦੇ ਜਿਹੜੇ ਖੁਦ ਮੁਖਤਿਆਰੀ ਦੇ ਮਾਮਲੇ ਨੇ ਇਹਨਾਂ ਤੇ ਗੱਲਬਾਤ ਕਰਨ ਦਾ, ਔਰ ਇਹ ਬਿੱਲ ਲੈ ਕੇ ਆਉਣ, ਉਹਦੇ ਉੱਤੇ ਪ੍ਰਾਈਵੇਟ ਬਿੱਲ ਲੈ ਕੇ ਆਉਣ, ਉਹਦੇ ਤੇ ਵਿਚਾਰ ਚਰਚਾ ਕਰਵਾਉਣ।
ਹੂੰ ਹੂੰ ਹੂੰ
ਜੇਕਰ ਵਿਰੋਧੀ ਧਿਰ ਮਜ਼ਬੂਤ ਹੈ, ਉਹ ਪ੍ਰਾਈਵੇਟ ਬਿੱਲ ਲਿਆ ਕੇ ਬਹਿਸ ਕਰਵਾ ਕੇ ਕਾਮਯਾਬ ਕਰਦੇ ਤਾਂ ਬਿੱਲ ਪਾਸ ਹੋ ਜਾਂਦਾ ਹੈਗਾ ਸੰਸਦ ਦੇ ਵਿੱਚ, ਉਹਨੂੰ ਪਾਸ ਕਰਵਾਉਣ।
ਜੀ
ਤੇ ਅਸੀਂ Punjab ਦੀ ਹਰ ਮੰਗ ਨੂੰ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਲੜਿਆ ਜਾਂਦਾ ਹੁੰਦਾ। ਜਿੰਨਾ ਲੋਕਾਂ ਦਾ ਸਹਿਯੋਗ ਮਿਲੂਗਾ, Punjab ਸਾਡਾ, ਉਹਨੂੰ ਬਚਾਉਣ ਦੀ ਲੋੜ ਆ, ਅਸੀਂ ਹਰ ਮੰਗ ਲਈ ਲੜਨ ਲਈ ਤਿਆਰ ਹਾਂ। ਪਰ ਠੀਕ ਹੈ ਵੀ ਇਹ ਸਾਡੇ ਅੰਦੋਲਨ ਦੀਆਂ, ਪਿਛਲਾ ਸਾਡਾ ਤੇਰਾਂ ਮਹੀਨਿਆਂ ਦਾ ਅੰਦੋਲਨ ਚੱਲਿਆ, ਉਹਦੀਆਂ ਪੈਂਡਿੰਗ ਮੰਗਾਂ, ਉਹਦੇ 'ਚ ਮੰਨੀਆਂ ਹੋਈਆਂ ਮੰਗਾਂ, ਇਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਤਾਂ ਉਠਾ ਰਹੇ ਹਾਂ।
ਹੂੰ ਜੀ
ਪਰ ਲੇਕਿਨ Punjab ਦੀਆਂ ਜਿਹੜੀਆਂ ਦੂਸਰੀਆਂ ਤੁਸੀਂ ਮੰਗਾਂ ਦੀ ਗੱਲ ਕੀਤੀ, ਅਸੀਂ ਉਹਦੇ ਤੋਂ ਹੀ ਮੁਨਕਰ ਨਹੀਂ ਹਾਂ, ਉਹਨਾਂ ਨੂੰ ਵੀ ਲੜਿਆ ਜਾਊਗਾ। ਪਰ ਜਿਹੜੀਆਂ ਰਾਜਸੀ ਧਿਰਾਂ, ਜਿਹੜੇ ਤੇਰਾਂ ਸੀਟਾਂ Punjab ਦੀਆਂ ਇੱਥੋਂ ਜਿੱਤੇ ਨੇ, ਉਹ ਕਿਸਾਨ ਅੰਦੋਲਨ ਦੇ ਸਦਕਾ ਹੀ ਇੱਕ ਮਜ਼ਬੂਤ ਸੱਤਾਧਾਰੀ ਨੂੰ ਪਛਾੜ ਕੇ ਜਿੱਤੇ ਨੇ, ਤੇ ਉਹਨਾਂ ਨੂੰ ਵੀ ਉੱਥੇ ਬਿੱਲ ਲੈ ਕੇ ਆਉਣਾ ਚਾਹੀਦਾ, ਉੱਥੇ ਗੱਲ ਜਿਹੜੀ ਹੈਗਾ ਮਜ਼ਬੂਤੀ ਢੰਗ ਨਾਲ ਕਰਨੀ ਚਾਹੀਦੀ।
ਤੁਸੀਂ ਇਹ ਬੜਾ ਮੈਨੂੰ ਜਾਂਦੇ ਜਾਂਦੇ ਉਹ ਮਸਲਾ ਯਾਦ ਕਰਾ ਦਿੱਤਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਐਮਪੀਆਂ ਦੇ ਘਰਾਂ ਤੱਕ ਪਹੁੰਚ ਕੀਤੀ ਸੀਗੀ ਕਿ ਪ੍ਰਾਈਵੇਟ ਬਿੱਲ ਲਿਆਂਦਾ ਜਾਵੇ ਤਾਂ ਜੋ ਸਾਨੂੰ ਵੀ ਪਤਾ ਲੱਗ ਸਕੇ ਕਿ ਲੋਕ ਸਭਾ ਦੇ ਵਿੱਚ ਜਿਹੜੇ ਨੁਮਾਇੰਦੇ ਚੁਣ ਕੇ ਗਏ ਨੇ, ਕਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਹੈਗਾ, ਕਿਹੜਾ ਵਿਰੋਧ ਦੇ ਵਿੱਚ ਹੈਗਾ।
ਜੀ ਜੀ
ਜੇ ਪ੍ਰਾਈਵੇਟ ਬਿੱਲ ਆਊਗਾ ਤੇ ਉਹਦੇ ਉੱਪਰ ਜੇ ਬਹਿਸ ਹੁੰਦੀ ਹੈ, ਬਹਿਸ ਤੋਂ ਬਾਅਦ ਜੇ VOTING ਹੁੰਦੀ ਹੈ ਤਾਂ ਪਤਾ ਲੱਗੂਗਾ ਵੀ ਕੌਣ ਕਿਸਾਨਾਂ ਦੇ ਹੱਕ ਦੇ ਵਿੱਚ ਖੜਾ ਤੇ ਕੌਣ ਵਿਰੋਧ ਦੇ ਵਿੱਚ ਖੜਾ। ਕੀ ਐਮਪੀਆਂ ਨੂੰ ਜਦੋਂ ਤੁਸੀਂ ਮਿਲੇ, ਤੁਹਾਡੇ ਵੱਖ-ਵੱਖ ਧੜੇ ਜਿਹੜੇ ਆ ਵੱਖ-ਵੱਖ ਥਾਵਾਂ ਤੇ ਜਾ ਕੇ ਵੱਖ-ਵੱਖ ਐਮਪੀਆਂ ਦੇ ਨਾਲ ਮੁਲਾਕਾਤਾਂ ਕੀਤੀਆਂ, ਉਹਨਾਂ ਦਾ ਰਿਸਪਾਂਸ ਕੀ ਸੀਗਾ ਤੁਹਾਡੇ ਹਿਸਾਬ ਨਾਲ?
ਜੀ ਜੀ ਜੀ
ਕੀ ਉਹਨਾਂ ਦੇ ਵੱਲੋਂ ਪ੍ਰਤੀਕਰਮ ਕੀ ਆਇਆ?
ਰਿਸਪੌਂਸ ਜਿਹੜੇ ਸਾਰੇ ਹੀ ਐਮਪੀ ਨੇ, ਜਿਨ੍ਹਾਂ ਨੂੰ ਕੋਈ ਕਿਤੇ ਇਲੈਕਸ਼ਨ ਦੇ ਵਿੱਚ ਡਿਊਟੀ ਹੈ ਜਾਂ ਕਿਸੇ ਤੇ ਕੋਈ ਰੁਝੇਵੇਂ ਸੀ, ਉਹ ਜ਼ਰੂਰ ਕਿਤੇ ਨਾ ਕਿਤੇ ਹੋ ਸਕਦਾ ਵੀ ਉਹ ਮੰਗ ਪੱਤਰ ਨਾ ਲੈ ਸਕੇ ਹੁਣ ਸਾਡਾ, ਪਰ ਲੇਕਿਨ ਮੰਗ ਪੱਤਰ ਲੈਣ ਤੋਂ ਪਹਿਲਾਂ ਵੀ ਡਿਸਕਸ਼ਨ ਸਾਡੇ ਆਗੂਆਂ ਦੇ ਨਾਲ ਉਹਨਾਂ ਦੇ ਫੋਨ ਦੇ ਜ਼ਰੀਏ ਹੋਈ, ਬਾਅਦ ਦੇ ਵਿੱਚ ਵੀ ਉਹਨਾਂ ਨੇ ਤੇ ਇੱਥੋਂ ਤੱਕ ਗੱਲਾਂ ਕਹੀਆਂ ਵੀ ਅਸੀਂ ਜਿਹੜੇ ਮੰਗ ਪੱਤਰ ਨਹੀਂ ਨਾ ਲੈ ਸਕੇਗੇ ਸਾਡਾ ਕੋਈ ਕੰਮ ਦੇ ਵਿੱਚ, ਉਹ ਆਂਦੇ ਅਸੀਂ ਮੋਰਚੇ 'ਚ ਆ ਕੇ ਤੁਹਾਡਾ ਮੰਗ ਪੱਤਰ ਲੈ ਲਾਂਗੇ।
ਹੂੰ ਹੂੰ
ਉਹਨਾਂ ਨੇ ਫਿਲਹਾਲ ਸਾਡੇ ਨਾਲ ਸਹਿਮਤੀ ਪੂਰੀ ਜਤਾਈ ਹੈ। ਸਾਡੇ ਲੋਕ ਸਭਾ ਹਲਕਾ ਫਰੀਦਕੋਟ ਦੇ ਨਾਲ ਮੇਰਾ ਸੰਬੰਧਿਤ ਪਿੰਡ ਆ, ਉੱਥੇ ਮੰਗ ਪੱਤਰ ਅਸੀਂ ਦੇ ਕੇ ਆਏ ਹਾਂ।
ਜੀ
ਉੱਥੋਂ ਦੇ ਐਮਪੀ ਨੇ ਆਪ ਸਟੇਜ ਤੋਂ ਇਹ ਗੱਲ ਬੋਲੀ ਹੈ ਵੀ ਮੈਂ ਸੰਸਦ ਦੇ ਵਿੱਚ ਜਾ ਕੇ ਕਿਸਾਨਾਂ ਦੇ Punjab ਦੇ ਸਾਰੇ ਮਸਲੇ ਜਿਹੜੇ ਚੱਕੂੰਗਾ, ਮੰਗ ਪੱਤਰ ਵੀ ਤੁਹਾਡਾ ਪ੍ਰਧਾਨ ਮੰਤਰੀ ਤੱਕ ਜਿਹੜਾ ਹੈਗਾ ਪਹੁੰਚਦਾ ਕਰੂੰਗਾ।
ਹੂੰ
ਤਾਂ ਸਹਿਮਤੀ ਜਿਹੜੀ ਐਮਪੀਆਂ ਨੇ ਸਾਡੇ ਇਹਨਾਂ ਸਾਰੀਆਂ ਮੰਗਾਂ ਦੇ ਨਾਲ ਸਾਰਿਆਂ ਨੇ ਦਿੱਤੀ ਹੈ, ਦੇਸ਼ ਭਰ ਦੇ ਵਿੱਚ ਦਿੱਤੀ ਹੈ, ਸਾਰਿਆਂ ਨੇ ਦਿੱਤੀ ਹੈ। ਹੁਣ ਦੇਖਣਾ ਇਹ ਬਣਦਾ ਹੈ ਸੰਸਦ ਦੇ ਵਿੱਚ ਬਿੱਲ ਲੈ ਕੇ ਆਉਂਦੇ ਆ, ਬਿੱਲ ਦੇ ਉੱਤੇ ਕਿੰਨੇ ਐਮਪੀਆਂ ਵੱਲੋਂ ਸਹਿਮਤੀ ਦਿੱਤੀ ਜਾਂਦੀ ਹੈ, ਇਹ ਆਉਣ ਵਾਲਾ ਸਮਾਂ ਦੱਸੂ।
ਬਿਲਕੁਲ, ਬਹੁਤ ਸ਼ੁਕਰੀਆ ਇੰਦਰਜੀਤ ਜੀ, ਤੁਸੀਂ ਸਮਾਂ ਦਿੱਤਾ। ਮੈਨੂੰ ਲੱਗਦਾ ਕਿ ਤੁਹਾਡੇ ਵੱਲੋਂ ਇਸ ਵੇਲੇ ਤੁਹਾਡੇ ਜਿੰਨੇ ਵੀ ਆਗੂ ਨੇ ਇਸ ਵੇਲੇ ਜਿਹੜੇ ਵੱਖ-ਵੱਖ ਚਰਚਾ ਕਰ ਰਹੇ ਨੇ, ਉਹਨਾਂ ਦੇ ਵਿੱਚ ਥੋੜਾ ਜਿਹਾ ਚੰਗਾ ਮਾਹੌਲ ਵੀ ਬਣਿਆ ਹੋਊਗਾ ਕਿ ਜੇ ਰਸਤੇ ਖੁੱਲ੍ਹਦੇ ਨੇ ਤਾਂ ਕਿਸਾਨ ਖੁੱਲ੍ਹ ਕੇ ਆਪਣੀ ਆਵਾਜ਼ ਜਿਹੜੀ ਹੈ ਉਹ ਕੇਂਦਰ ਦੀ ਸਰਕਾਰ ਤੱਕ ਪਹੁੰਚਾ ਸਕਣਗੇ।
Thank you ਜੀ।
ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਧੰਨਵਾਦ।
ਬਿਲਕੁਲ ਜੀ, ਬਿਲਕੁਲ, thank you ਜੀ, ਧੰਨਵਾਦ।
ਤਾਂ ਇੰਦਰਜੀਤ ਸਿੰਘ ਘਣੀਆਂ ਇਹ ਕਿਸਾਨ ਆਗੂ ਲਗਾਤਾਰ ਵੱਖ-ਵੱਖ ਥਾਵਾਂ ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਕਿ ਤੁਹਾਡੇ ਤੱਕ ਉਹਨਾਂ ਦੀ ਆਵਾਜ਼ ਵੀ ਪਹੁੰਚਾਉਂਦੇ ਚੱਲੀਏ। ਇਹ ਖਨੌਰੀ ਬਾਰਡਰ ਵਾਲੇ ਪਾਸੇ ਉਹੀ ਥਾਂ ਜਿੱਥੇ ਸ਼ੁਭਕਰਨ ਵਾਲੀ ਘਟਨਾ ਵਾਪਰੀ ਸੀ ਤੇ ਖਾਸ ਕਰਕੇ ਜਦੋਂ ਅਸੀਂ ਉਸ ਘਟਨਾ ਦਾ ਜ਼ਿਕਰ ਕਰਦੇ ਹਾਂ, ਉਧਰਲੇ ਪਾਸੇ ਕਿਸ ਤਰੀਕੇ ਨਾਲ ਬਰਬਰਤਾ ਦੇ ਨਾਲ ਉੱਥੇ ਦੇ ਪ੍ਰਸ਼ਾਸਨ ਨੇ ਬਹੁਤ ਸਾਰਾ ਨੁਕਸਾਨ ਵੀ ਕੀਤਾ ਸੀ ਕਿਸਾਨਾਂ ਦੇ ਟਰੈਕਟਰਾਂ ਦੇ ਵਿੱਚ ਆਣ ਕੇ ਉਹਨਾਂ ਦੇ ਸਰੀਏ ਮਾਰ ਕੇ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਨੁਕਸਾਨ ਦਿੱਤੀਆਂ ਸੀ। ਉਹਨਾਂ ਦਾ ਵੇਰਵਾ ਤੁਹਾਡੇ ਨਾਲ ਪਹਿਲਾਂ ਵੀ ਸਾਂਝਾ ਕਰ ਚੁੱਕੇ ਹਾਂ ਕਿ ਆਲਮ ਉੱਥੋਂ ਕਿਸਾਨਾਂ ਦੇ ਮਾਹੌਲ ਦਾ ਬਣਿਆ ਹੋਇਆ ਸੀਗਾ, ਕਿਸ ਤਰੀਕੇ ਨਾਲ ਬਰਬਰਤਾ ਦਿਖਾਈ ਗਈ ਸੀ ਉਸ ਵੇਲੇ ਪ੍ਰਸ਼ਾਸਨ ਦੇ ਵੱਲੋਂ। ਸਿੱਧੀਆਂ ਜਦੋਂ ਗੋਲੀਆਂ ਚੱਲ ਜਾਣ ਤਾਂ ਫਿਰ ਹੈਰਾਨੀ ਹੁੰਦੀ ਹੈ ਕਿ ਇਹ ਉਹੀ ਸਰਕਾਰਾਂ ਨੇ ਜਿਹੜੀਆਂ ਸਾਡੇ ਨਾਲ ਲੋਕਾਂ ਦੇ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਆਉਂਦੀਆਂ ਨੇ ਤੇ ਫਿਰ ਲੋਕਾਂ ਦੇ ਨਾਲ ਹੀ ਅਜਿਹਾ ਵਤੀਰਾ ਕਰਦੀਆਂ ਨੇ। ਬੜੀ ਚਿੰਤਾ ਉਸ ਵੇਲੇ ਪੈਦਾ ਹੋ ਜਾਂਦੀ ਹੈ। ਪਰ ਸਭ ਤੋਂ ਵੱਡੀ ਗੱਲ ਇਹ ਕਿ ਕਿਸਾਨਾਂ ਦਾ ਮੌਲਿਕ ਅਧਿਕਾਰ ਹੈਗਾ, ਹਰੇਕ ਵਿਅਕਤੀ ਦਾ ਮੌਲਿਕ ਅਧਿਕਾਰ ਹੈਗਾ ਕਿ ਜੇ ਉਹਨਾਂ ਨੂੰ ਕਿਸੇ ਸਰਕਾਰ ਦੇ ਵੀ, ਚਾਹੇ ਉਹ ਕੋਈ ਵੀ ਸੱਤਾ ਧਿਰ ਹੋਵੇ, ਚਾਹੇ ਇਸ ਵੇਲੇ ਭਾਜਪਾ ਬੈਠੀ ਹੈ, ਇਹਨਾਂ ਦੀ ਕਾਂਗਰਸ, ਇਹਨਾਂ ਦੀ ਥਾਂ ਕਾਂਗਰਸ ਹੁੰਦੀ ਜਾਂ ਕੋਈ ਹੋਰ ਧਿਰ ਵੀ ਹੁੰਦੀ, ਜੇ ਉਹਨਾਂ ਨੂੰ ਲੱਗਦਾ ਹੈਗਾ ਕਿ ਇਹ ਮਸਲੇ ਉਹਨਾਂ ਦੇ ਮੁਤਾਬਕ ਨਹੀਂ ਹੈਗੇ, ਤੇ ਦੂਜੀ ਗੱਲ ਜਿਹੜੀਆਂ ਗੱਲਾਂ ਤੁਸੀਂ ਕਹਿ ਕੇ ਉਹਨਾਂ ਤੋਂ ਮੁੱਕਰ ਗਏ ਹੋ ਤੇ ਕਿਸਾਨ ਤੁਹਾਨੂੰ ਯਾਦ ਕਰਵਾਉਣਾ ਚਾਹੁੰਦੇ ਨੇ, ਤੇ ਇਹ ਉਹਨਾਂ ਦਾ ਮੌਲਿਕ ਅਧਿਕਾਰ ਬਣ ਜਾਂਦਾ ਹੈਗਾ ਕਿ ਉਹ ਧਰਨਾ ਪ੍ਰਦਰਸ਼ਨ ਕਰ ਸਕਦੇ ਨੇ। ਪਰ ਜੇ ਇਸ ਤਰੀਕੇ ਨਾਲ ਰੋਕਿਆ ਜਾਊਗਾ ਤਾਂ ਫਿਰ ਲੋਕਤੰਤਰ ਤੇ ਸਵਾਲ ਜ਼ਰੂਰ ਖੜੇ ਹੋਣਗੇ। ਜਿਸ ਤਰੀਕੇ ਨਾਲ ਹਰਿਆਣਾ ਦੀ ਸਰਕਾਰ ਨੇ Punjab ਦੇ ਕਿਸਾਨਾਂ ਨੂੰ ਹਰਿਆਣੇ ਤੋਂ ਹੁੰਦੇ ਹੋਏ ਦਿੱਲੀ ਪਹੁੰਚਣ ਤੋਂ ਰੋਕਿਆ, ਤਾਂ ਉਸ ਨੂੰ ਲੈ ਕੇ ਲੋਕਤੰਤਰ ਤੇ ਸਵਾਲ ਖੜੇ ਹੋ ਰਹੇ ਸੀ, ਤਾਂ ਅਦਾਲਤ ਨੇ ਇੱਕ ਬੜਾ ਸਖਤ ਰੁਖ ਅਖਤਿਆਰ ਕਰਦੇ ਹੋਏ ਇਹ ਫੈਸਲਾ ਕੀਤਾ ਹੈਗਾ ਕਿ ਇਹ ਰਸਤੇ ਖਾਲੀ ਕਰਵਾਏ ਜਾਣ। ਫਿਲਹਾਲ ਕਿਸਾਨਾਂ ਦਾ ਮੌਲਿਕ ਅਧਿਕਾਰ ਹੈ, ਉਹ ਆਪਣਾ ਮੌਲਿਕ ਅਧਿਕਾਰ ਵਰਤ ਸਕਦੇ ਨੇ, ਪਰ ਹੁਣ ਇਹ ਸਮਾਂ ਦੱਸੇਗਾ ਕਿ ਇਸ ਫੈਸਲੇ ਤੋਂ ਬਾਅਦ ਕਿਸਾਨ ਕਿਸ ਤਰੀਕੇ ਨਾਲ ਅਗਲੀ ਰਣਨੀਤੀ ਜਿਹੜੀ ਅਪਣਾਉਂਦੇ ਨੇ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈਗਾ ਦਿੱਲੀ ਜ਼ਰੂਰ ਜਾਵਾਂਗੇ, ਪਰ ਇੱਥੇ ਕੀ ਕੇਂਦਰ ਦੀ ਸਰਕਾਰ ਦੀ ਮਨਸ਼ਾ ਹੈਗੀ ਉਹਨਾਂ ਨੂੰ ਦਿੱਲੀ ਪਹੁੰਚਣ ਦੇਣ ਦੀ ਜਾਂ ਨਹੀਂ, ਇਹ ਵੱਡਾ ਸਵਾਲ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੇ ਕਰੋ। ਇਸ ਤਰ੍ਹਾਂ ਤੋਂ ਅੱਗੇ ਲੈਣੀਆਂ। ਬਹੁਤ ਬਹੁਤ ਧੰਨਵਾਦ।